ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਕਿਸਾਨ ਵੀਰੋ, ਅੱਜ ਪਹੁੰਚੇ ਆ ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਸਤਨਾਮ ਸਿੰਘ ਉਹਨਾਂ ਦੇ ਕੋਲ ਆਏ ਆ ਦੋਸਤੋ। ਅੱਜ ਇਸ ਵੀਡੀਓ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਫਿਰ ਨਗ ਆਪਾਂ ਤੁਹਾਨੂੰ ਦਿਖਾ ਦਿੰਦੇ ਆ। ਕੋਈ ਪੰਜ ਤੋਂ ਛੇ ਕੁ ਨਗ ਜਿਹੜੇ ਮੱਝਾਂ ਹੋਣਗੀਆਂ, ਪੰਜ ਕੁ ਮੱਝਾਂ ਨੇ ਤੇ ਇੱਧਰ ਦੋ ਤੋਂ ਤਿੰਨ ਨਗ ਜਿਹੜੇ ਆ ਵਹਿੜਾਂ ਤੁਹਾਨੂੰ ਦਿਖਾਵਾਂਗੇ। ਵਿੱਚ ਤੋਕੜ ਗੱਬਣ ਪਸ਼ੂ ਵੀ ਆ, ਕੁਝ ਕੁ ਸੱਜਰ ਨਗ ਸੂਏ ਆ। ਤੇ ਇੱਧਰ ਜੇਕਰ ਮੱਝਾਂ ਦੀ ਗੱਲ ਕਰ ਲਈਏ ਤੇ ਬਗੈਰ ਬੱਚੇ ਤੋਂ ਕੋਈ ਦੋ ਤੋਂ ਤਿੰਨ ਮੱਝਾਂ ਨੇ, ਇੱਕ ਤਾਜੀ ਸੱਜਰ ਸੂਈ ਹੈ ਤੇ ਇੱਕ ਤੋਕੜ ਗੱਬਣ। ਅੱਜ ਤਰੀਕ ਤੁਸੀਂ ਨੋਟ ਕਰ ਲਓ, ਉਨੱਤੀ ਅਪ੍ਰੈਲ ਨੂੰ ਆਪਾਂ ਵੀਡੀਓ ਬਣਾ ਰਹੇ ਹਾਂ, ਸਮਾਂ ਮਾਰਨਿੰਗ ਦੇ ਕੋਈ ਗਿਆਰਾਂ ਕੁ ਵਜੇ ਦਾ। ਸੋ ਕੋਈ ਵੀ ਖਰੀਦਦਾਰ ਵੀਰ ਆਪਣੀ ਵੀਡੀਓ ਵੇਖ ਕੇ ਆ ਰਿਹਾ ਤੇ ਕੋਈ ਦੋ ਟਾਈਮ, ਕੋਈ ਤਿੰਨ ਟਾਈਮ ਚੋ ਕੇ ਤੁਸੀਂ ਤਸੱਲੀ ਕਰ ਲਿਓ। ਮਾਲ ਆਲਮੋਸਟ ਵੈਸੇ ਸੋਇਆ ਸੋਇਆ ਹੀ ਆ, ਦੁੱਧ ਤੇ ਜ਼ਿਆਦਾ ਪਸ਼ੂ ਚੱਲਣ ਡਏ ਨੇ। ਸੋ ਜਿਹੜੇ ਪਸ਼ੂ ਕੋਈ ਗੱਬਣ ਤੁਹਾਨੂੰ ਦਿਖਾਵਾਂਗੇ, ਚੌਂ ਥਣਾਂ ਦੀ ਟਿੱਪ ਕੇ ਭਰਾ ਕੇ ਆਪਣੀ ਤਸੱਲੀ ਆ, ਉਹ ਵੀ ਤੁਸੀਂ ਯਕੀਨੀ ਬਣਾ ਲਿਆ ਜੇ। ਇਹ ਤਕਰੀਬਨ ਅੱਜ ਅੱਠ ਤੋਂ ਨੌ ਨਗ ਜਿਹੜੇ ਹੋਣਗੇ, ਠੀਕ ਆ ਜੀ, ਪੰਜ ਮੱਝਾਂ ਝੋਟੀਆਂ ਤੇ ਤਿੰਨ ਵਹਿੜਾਂ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਸਤਨਾਮ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ।
ਠੀਕ ਠਾਕ ਵੀਰੇ?
ਚੜ੍ਹਦੀ ਕਲਾ, ਕਿਰਪਾ ਮਹਾਰਾਜ, ਤੁਸੀਂ ਸੁਣਾਓ, ਠੀਕ ਠਾਕ ਜੀ?
ਬਹੁਤ ਵਧੀਆ ਵੀਰ ਸਤਨਾਮ ਸਿੰਘ।
ਬਣਾ ਲਈਆਂ ਤੂੜੀਆਂ ਤਾੜੀਆਂ?
ਆ ਬਣ ਗਈਆਂ ਤੂੜੀਆਂ ਤਾੜੀਆਂ, ਹੋ ਗਏ ਵਿਹਲੇ ਇੱਕ ਵਾਰੀ ਹੈ।
ਚਲੋ ਵਧੀਆ। ਹਾਂਜੀ ਹਾਂ।
ਆ ਚਲੋ ਸਾਰੇ ਵੈਸੇ ਤੋਰਾ ਹੁਣ ਤੁਰ ਪਿਆ ਕੰਮ ਆ, ਚੱਲੀ ਜਾਂਦਾ ਹਨਾ।
ਹਾਂਜੀ ਹਾਂਜੀ, ਕੰਮ ਚੱਲੀ ਜਾਂਦਾ ਬੜੀ ਬਣੀ।
ਅੱਛਾ ਵੀਰ ਸਤਨਾਮ, ਟੋਟਲ ਅੱਠ ਤੋਂ ਨੌ ਨਗ ਨੇ ਅੱਜ, ਵਹਿੜਾਂ ਤਿੰਨ ਨੇ ਤੇ ਮੱਝਾਂ ਚਾਰ ਆਪਣੇ ਕੋਲ ਪੰਜ ਨੇ।
ਹਾਂਜੀ ਹਾਂਜੀ। ਪੰਜ, ਹਾਂਜੀ।
ਠੀਕ ਆ ਜੀ। ਤੇ ਰਲਵੇਂ ਮਿਲਵੇਂ ਹਰੇਕ ਤਰ੍ਹਾਂ ਦੇ ਪੀਸ ਆ ਗਏ ਹਨਾ, ਤੋਕੜ ਗੱਬਣ ਵੀ ਆ ਗਏ, ਬਾਕੀ ਬਗੈਰ ਬੱਚੇ ਉਹ ਸੱਜਰ ਤੱਕ
ਸਾਰੇ ਭੈਣ ਭਰਾਵਾਂ ਦੇ ਮਤਲਬ ਵਣ ਦਾ ਮਾਲ ਲਿਆਂਦਾ।
ਆ
ਜੇ ਅਗਲੇ ਹੁਣ ਝੋਨੇ ਝਾਨੇ ਲੱਗਣੇ, ਜਿੰਨੇ ਕੁ ਪੈਸੇ ਲਾਉਣਗੇ ਦੇਖ ਕੇ ਹਿਸਾਬ ਨਾਲ ਆ, ਛੋਟੀ ਰੇਂਜ ਦਾ, ਵੱਡੀ ਰੇਂਜ ਦਾ, ਹਰ ਇੱਕ ਦੇ ਵੀਰ ਭਰਾ ਦੀ ਡਿਮਾਂਡ ਦਾ ਮਾਲ ਹੈ ਜੀ।
ਵੀ ਜਾਇਜ਼ ਰੇਟਾਂ ਦੇ ਉੱਤੇ ਹੀ ਆ। ਚੱਲ ਫਿਰ ਠੀਕ ਆ ਜੀ।
ਹਾਂ
ਸੋ ਦੋਸਤੋ ਬਾਕੀ ਐਂਡ ਤੱਕ ਵੀਡੀਓ ਦੇਖ ਲਿਆ ਜੇ, ਸੋ ਵੀਡੀਓ ਵੱਧ ਤੋਂ ਵੱਧ ਅੱਗੇ ਸ਼ੇਅਰ ਕਰ ਦਿਓ, ਹੋਰ ਵੀ ਭਰਾਵਾਂ ਤੱਕ ਆਪਣੀ ਕਵਰੇਜ ਪਹੁੰਚ ਸਕੇ। ਠੀਕ ਆ ਜੀ। ਆਓ ਕਰਦੇ ਹਾਂ ਸ਼ੁਰੂਆਤ ਪਹਿਲੇ ਨੰਬਰ ਤੋਂ ਸਤਨਾਮ ਭਾਈ ਇਧਰੋਂ ਕਰ ਲਈਏ।
ਹਾਂਜੀ ਹਾਂ, ਮੈਂ ਵੀਰ ਜੀ ਸੂਈ ਹੈ ਜੀ।
ਲਓ ਜੀ, ਇੱਕ ਤਾਜੀ ਸੱਜਰ ਮੱਝ ਤੁਹਾਨੂੰ ਦਿਖਾ ਦਿੰਦੇ ਆ।
ਹਾਂ,
ਆਹ ਦੇਖੋ,
ਅਰੇ ਉਹ ਆਜ ਬੱਚਾ ਦਾ ਅੱਗੇ ਬੱਚਾ ਜੀ, ਨੀਲੀ ਦਾ ਬੱਚਾ।
ਠੀਕ ਆ ਜੀ। ਇਹ ਕਿੰਨੇ ਦਿਨ ਹੋ ਗਏ ਸੂਈ ਨੂੰ?
ਇਹ ਵੀਰ ਜੀ ਸੂਈ ਆ ਆਪਣੇ ਪਰਸੋਂ ਸ਼ਾਮ ਦੀ ਸੂਈ ਜੀ।
ਲਓ ਜੀ, ਪਰਸੋਂ ਸ਼ਾਮ ਦੀ ਸੂਈ ਆ।
ਹਾਂ, ਗਿੱਲੇ ਨਾੜੂ ਦੇ ਬੱਚਾ ਦੇ।
ਆਹ ਮਗਰ ਬੱਚਾ ਕੀ ਕਟਾ?
ਕੱਟਾ ਜੀ, ਕੱਟਾ ਵੇਖੋ ਕਿੱਡਾ ਟੌਪ ਦਾ,
ਲਓ ਵੀ ਨੀਲੀ ਰਾਵੀ ਦਾ ਕਟਾ ਜੇ ਤੇ ਨੀਲੀ ਦੀ ਮੈਂ ਜੇ। ਆਹ ਦੇਖੋ, ਕਟਾ ਵੀ ਪੂਰਾ ਪਲਿਆ ਸਮਝਿਆ ਹੈ।
ਪੂਰਾ ਪਲਿਆ ਬੱਚਾ ਵੇਖੋ, ਫਿਰ ਟੇਢੀ ਮੁੱਛ ਵਾਲਾ ਭੈਣ ਹੋਰ ਖਰਾ ਆਪ ਬਾਕੀ
ਆ ਬੱਗੀ ਮੋਸ਼ਾ, ਮਾਰ ਕੇ ਵਰਕਿੰਗ ਬਹੁਤ ਸੋਹਣੀ ਬੱਚੇ ਦੇ ਵਿੱਚ।
ਪੂਰਾ ਜਾਇਜ਼ ਮਾਰਕਿੰਗ ਦਾ ਬੱਚਾ ਜੀ।
ਅੱਜ ਦੂਜਾ ਤੀਜਾ ਦਿਨ ਹੀ ਆ।
ਹਾਂਜੀ ਹਾਂਜੀ, ਪਰਸੋਂ ਸ਼ਾਮ ਦੀ ਸੂਈ ਹੈ ਜੀ।
ਲਓ ਜੀ, ਪਰਸੋਂ ਸ਼ਾਮ ਦੀ ਸੂਈ ਹੈ ਤੇ ਅੱਜ ਤੀਜਾ ਦਿਨ ਆ।
ਹਾਂਜੀ,
ਤੇ ਸੂਇਆਂ ਦੇ ਵਿੱਚ ਵੀ ਸਤਨਾਮ ਠੀਕ, ਰੋਕ ਲਾ ਬਈ, ਰੋਕ ਲਾ।
ਸੂਆ ਵੀਰ ਜੀ ਤੀਜਾ ਹੋਊਗਾ ਜੀ। ਫੋਰਸ ਕਰ ਲੈਣੇ ਡਾਕਲਾ, ਫੋਰਸ ਕਰ ਲੈਣੇ।
ਤੇ ਬੋਲਾ ਆਪਾਂ ਚੋਇਆ ਕਿੰਨਾ ਕੁ ਹੈਗਾ ਇਸ ਵਕਤ?
ਨੌ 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 ਦਸ ਕਿਲੋ ਬੋਲਾ ਵੀਰ ਜੀ ਮੈਂ ਕੋਲ ਤਿਆਰ ਆ। ਨੌ ਕਿਲੋ ਦਾ ਲੋਅਰ ਕੀ ਗਰੰਟੀ ਹੋਊ ਜੀ।
ਨੌ ਦਸ ਕਿਲੋ। ਲਓ ਜੀ, ਨੌ ਦਸ ਕਿਲੋ ਬੋਲਾ ਹੈ, ਮਗਰ ਕਟਾ।
ਹਾਂਜੀ,
ਠੀਕ ਆ ਜੀ। ਅੱਜ ਤੀਜਾ ਦਿਨ ਆ, ਪਰਸੋਂ ਦੀ ਸੂਈ ਆ।
ਜਵਾਬ ਸਮਾਂ ਪਰੇ ਖੇਡਣ ਲੱਗਿਆ ਕਰਨਾ।
ਆ
ਹੁਣ ਤਾਂ ਸਾਫ ਸੂਫ ਕੀਤੀ ਮੈਂ, ਬਹੁਤ ਜ਼ਿਆਦਾ ਪਾਉਂਦੀ ਆ।
ਠੀਕ ਹੈ। ਸੋ ਫੁੱਲ ਬਾਡੀ weight ਤੁਸੀਂ ਚੈੱਕ ਕਰੋ, ਫੁੱਲ ਹੈਵੀ ਬਾਡੀ weight ਆ, ਵਜਨ ਵਟਾ ਬਹੁਤ ਆ ਮੈਂ ਇਹਨੂੰ ਆ।
ਬੱਗੀ ਮੁੱਛ ਵਾਲੀ ਵੇਖੋ ਜੀ, ਫੇਰ ਲੈ
ਬਾਕੀ ਮੋਸ਼ਾ। ਸੋ ਨੀਲੀ ਰਾਵੀ ਦੇ ਬੱਚੇ, ਜਿੱਦਾਂ ਹੁਣ ਬੱਚਾ ਤੁਸੀਂ ਦੇਖ ਹੀ ਲਿਆ ਵੀ ਕੱਟਾ ਮਗਰ ਆ, ਸੋ ਨੀਲੀ ਰਾਵੀ ਦੇ ਬੱਚੇ ਵੀ ਕੋਈ ਭਰਾ ਚੰਗੇ ਲੈ ਸਕਦਾ।
ਬੱਚੇ ਦਾ ਬਾਲਾ ਪੈ ਕਰਦੀ ਉਹ ਲੰਮੀ ਦੁੱਧ ਬੂਏ ਵਾਲੀ।
ਆ ਦੇਖੋ,
ਚੱਲ ਕਮਲੀ ਜੀ।
ਚੋਣ ਚਵਾ ਦੀ ਚੰਗੀ ਨਿਕਲੀ ਵੀਰ?
ਮੈਂ ਨਾ ਵੇਖੋ ਨੋਕ ਵਾਲਾ ਥਣ ਲੱਗਾ, ਪੋਲੀ ਭੂ ਕਰਕੇ ਗੂਠੇ ਦੀ ਮੋਟੀ ਧਾਰ ਪੈਂਦੀ ਕਰਮਾਂ ਦੀ।
ਠੀਕ ਹੈ। ਲਓ ਜੀ, ਠੀਕ ਹੈ ਜੀ।
ਧਾਰਾਂ ਕੋਲ ਆਪਾਂ ਫਿਰ ਬਾਅਦ ਚ ਨਾ ਮਰਵਾ ਦਿੰਦੇ।
ਸੋ ਇੱਕ ਵਾਰ ਦੋਸਤੋ ਬੌਲੇ ਬੂਲੇ ਦੇ ਵਿੱਚ ਆ, ਬਾਕੀ ਚੱਡੇ ਲਈ ਵੀ ਦੀ ਬਣਤਰ ਤੁਸੀਂ ਵੇਖੋ, ਖਲਾਰ ਖਲੂਰ ਕਾਫੀ ਆ, ਹਵਾਨੇ ਚੱਡੇ ਦਾ ਨੌ ਦਸ ਦਸ ਕਿਲੋ ਬੌਲਾ ਹੀ ਆ।
ਪੱਧਰ ਪੁੱਤਰ ਵੀ ਮੈਂ ਬਹੁਤ ਜਲਦੀ ਚਲੋ ਆ ਨਾ ਮੜ ਜਾਇਆ ਪਰ ਤੇ ਬੈਠੀ ਕਰਕੇ ਥੋੜਾ ਜਿਹਾ ਨਾ ਜਿੱਦਾਂ ਦੱਸਦੀ।
ਆ ਠੀਕ ਆ, ਠੀਕ ਆ। ਸਤਨਾਮ ਵੀਰ, ਕੀ ਮੁੱਲ ਕੀ ਡਿਮਾਂਡ ਰਹੂਗੀ ਜੀ?
ਮੁੱਲ ਵੀ ਜੀ ਜਿੱਦਾਂ ਮੈਂ ਦਾ ਵਜਨ ਹੈ, ਮੁੱਲ ਤੇ ਭਾਵੇਂ ਜਿੰਨਾ ਮਰਜ਼ੀ ਕਰਮਾਂ ਦਾ ਕਰ ਲਈਏ, ਬਾਕੀ ਬਰੀਡ ਵਾਲੀ ਹੈ।
ਹਾਂ
ਮੁੱਲ ਤੁਹਾਨੂੰ ਪਤਾ ਵੀ ਆਪਣਾ ਜਾਇਜ਼ ਹੁੰਦਾ ਜੀ। ਮੁੱਲ ਨਹੀਂ ਆਪਾਂ ਮੈਂ ਤਾਂ ਜ਼ਿਆਦਾ ਕਰਨਾ, ਮੁੱਲ ਭਾਵੇਂ ਇੱਕ ਪੰਜ ਵੀ ਕਰ ਲਈ ਮੈਂ ਤਾਂ ਵੀ ਵੇਚ ਜੂਗੀ।
ਹੂੰ
ਮੁੱਲ ਆਪਾਂ ਤਾਂ ਕਰਦੇ ਨੱਬੇ ਹਜ਼ਾਰ ਰੁਪਈਆ ਤੇ ਪੱਚੀ ਸੌ ਰੁਪਈਆ ਛੋਟ ਕਰਦਾ, ਸਾਢੇ ਸਤਾਸੀ ਹਜ਼ਾਰ ਦੀ ਮੈਂ ਦੀ ਪਹੁੰਚ ਕਰ ਦਾਂਗੇ।
ਹੂੰ ਸਾਢੇ ਸਤਾਸੀ ਦੀ।
ਹਾਂ, ਪੂਰਾ ਵੇਖ ਲਓ ਵੱਡੀ ਮੈਂ ਆ ਪੂਰੀ ਫੁੱਲ। ਚਲੋ ਆਪਾਂ ਗਰੰਟੀ ਕੋਈ ਨਹੀਂ ਦਿੰਦੇ, ਮਾਲਕਾਂ ਦੇ ਵੀ ਪੰਦਰਾਂ ਕਿਲੋ ਮੈਂ ਕੋਈ ਦੁੱਧ ਚੋਇਆ ਆਪ ਹੀ ਲੈ ਸੂਏ।
ਠੀਕ ਆ।
ਦੁੱਧ ਵਾਲੀ ਵੀਰ ਜੀ ਮੈਂ ਚਲੋ ਆਪਾਂ ਨੂੰ ਦਿੱਤੀ ਦੁੱਧ ਵਾਲੀ।
ਨਹੀਂ ਮੈਂ ਚਲੋ ਦੁੱਧ ਵਾਲੀ ਆ, ਵੱਡੀ ਮੈਂ ਆ, ਚੌੜੇ ਪੱਲੇ ਦੀ ਆ, ਮਗਰ ਕਟਾ ਵੀ ਬੜਾ ਜ਼ਬਰਦਸਤ ਆ।
ਹਾਂ ਪੂਰੀ ਹਾਂ, ਹਾਲੇ ਸੂਸ ਆ ਜਾਈ ਮੈਂ ਥੋੜੀ ਤੇ ਮੈਂ ਤਾਂ ਭਾਵੇਂ ਚਲੋ ਆਪਾਂ ਐਡੀ ਮੈਂ ਸਤਾਨਵੇਂ ਦੀ ਦੇ ਵਿੱਚ ਹੀ ਆ, ਭਾਵੇਂ ਉਸ ਹਿਸਾਬ ਨਾਲ ਜਿੰਨਾ ਮਰਜ਼ੀ ਚਲੋ ਰੋਕਣਾ, ਜਿਸ ਹਿਸਾਬ ਨਾਲ ਮਾਲ ਲਿਆ ਉਸ ਹਿਸਾਬ ਨਾਲ ਨਜਾਇਜ਼ ਨਹੀਂ, ਗਲਤ ਕੰਮ ਨਹੀਂ ਕਰਨਾ।
ਠੀਕ ਆ, ਹਾਂ ਠੀਕ ਆ। ਲਓ ਜੀ, ਸਾਢੇ ਸਤਾਸੀ ਹਜ਼ਾਰ ਦੀ।
ਬਾਕੀ ਚਵਾਬ ਸਮਾਂ ਪਰ ਸਾਢੇ ਸਤਾਸੀ ਪਹੁੰਚ ਕਰ ਦਾਂਗੇ ਜੀ।
ਹਾਂ, ਸੋ ਸਾਢੇ ਸਤਾਸੀ ਹਜ਼ਾਰ ਦੇ ਵਿੱਚ ਹੀ ਪਹੁੰਚ ਆ। ਸੋ ਇਧਰੋਂ ਤੁਹਾਨੂੰ ਦਿਖਾ ਦਈਏ ਇੱਕ ਵਾਰੀ ਬਹਿਣੀ ਵਾਲੇ ਪਾਸਿਓਂ ਆ ਥਣ ਤੇ ਚਵਾਈ ਚ ਵੀ ਬੜੀ ਵਧੀਆ ਚੰਗੀ ਮੋਟੀ ਵੀਰ ਦੱਸ ਰਿਹਾ, ਬਾਕੀ ਕੋਈ ਭਰਾ ਜਿੱਦਾਂ ਮਰਜ਼ੀ ਚੋ ਕੇ ਤਸੱਲੀ ਕਰ ਲੇ। ਇੱਧਰ ਵੀਰ ਸਤਨਾਮ ਆਪਣੇ ਕੋਲ ਸੈਕਿੰਡ ਨੰਬਰ ਤੇ ਇੱਕ ਆ ਝੋਟੀ ਆ ਗਈ।
ਹਾਂਜੀ ਇਹ ਵੀਰ ਜੀ ਦੂਜਾ ਸੂਆ ਝੋਟੀ ਜੇ, ਤੀਜੇ ਨੇ ਗਾਂ ਸੂਣਾ ਜੀ।
ਠੀਕ ਆ।
ਤੇ ਛੇ ਮਹੀਨੇ ਦੀ ਚੈੱਕ ਪਾਸ ਜੇ ਤੇ ਸੱਤ ਕਿਲੋ ਦੁੱਧ ਦੋਵੇਂ ਟਾਈਮ ਪਹਾੜੇ ਤੇ ਮੈਂ ਮਿਲਦੀ ਡਿੰਗ ਡਿੰਗ ਅਗਲੇ ਦੇ ਘਰ ਦੀ ਵੀ ਆਪਾਂ ਗਰੰਟੀ ਦੇ ਦਾਂਗੇ ਮੈਂ ਜੇ ਲੱਤ ਫੁੱਟ ਜੇ।
ਆ ਛੇ ਮਹੀਨਿਆਂ ਦੀ। ਹੂੰ ਹੂੰ ਵੀ ਸੱਤ ਕਿਲੋ ਦੁੱਧ।
ਹਾਂ ਐਡੀ ਮਿੱਠੀ ਮੈਂ। ਹਾਂਜੀ ਤੇ ਛਿਆਂ ਦੀ ਚੈੱਕ ਪਾਸ ਹੋਈ ਹੈ, ਤੀਜੇ ਸੂਗੀ।
ਠੀਕ ਆ। ਗਾਂ ਦੂਜਾ ਸੂਆ ਸੂਗੀ ਤੀਜੇ।
ਹਾਂ
ਲਓ ਵੀ ਹੁਣ ਦੂਜੇ ਸੂਬੇ ਦੇ ਵਿੱਚ ਹੀ ਚੱਲਣ ਡਈ ਆ। ਠੀਕ ਆ ਜੀ, ਕੋਈ ਛੇ ਮਹੀਨਿਆਂ ਦੀ।
ਇਹ ਵੀ ਪੂਰੀ ਫੁੱਲ ਵੱਡੀ ਮੈਂ ਜੇ ਲੰਮੀ ਵੇਖ ਲਓ ਤੇ ਕੱਦ ਵੇਖ ਲਓ, ਵੇਲ ਵੇਖ ਲਓ ਕਿੱਡੀ ਜ਼ਿਆਦੀ ਲੰਮੀ ਮੈਂ ਦੀ,
ਆ ਠੀਕ ਆ, ਇਹ ਵੱਡੀ ਆ, ਬਾਕੀ ਲੰਬਾਈ ਲੰਬੂਈ ਬਹੁਤ ਜ਼ਿਆਦੀ ਆ।
ਬਹੁਤ ਜ਼ਿਆਦੀ ਕਿ
ਸੋ ਬੇਲ ਵੀ ਬੜੀ ਸਪੈਸ਼ਲ ਆ, ਲੰਬਾਈ ਉਚਾਈ ਦੀ ਪੂਰੀ ਆ ਝੋਟੀ। ਠੀਕ ਆ ਜੀ, ਹੁਣ ਦੂਜੇ ਸੂਬੇ ਦੇ ਵਿੱਚ ਕੋਈ ਸੱਤ ਕੁ ਕਿਲੋ ਦੁੱਧ ਤੇ ਤਕਰੀਬਨ ਕੋਈ ਛੇ ਮਹੀਨਿਆਂ ਤੋਂ ਸਾਢੇ ਕੁ ਛੇਆਂ ਦੀ ਗੱਭਣ, ਛੇਆਂ ਦੀ।
ਛਿਆਂ ਦੀ ਛਿਆਂ ਦੀ ਛੇ ਮਹੀਨੇ ਗੱਭਣ ਸੱਤ ਕਿਲੋ ਦੁੱਧ ਪਹਾੜੇ ਤੇ ਦੋਵੇਂ ਟਾਈਮ ਮੈਂ ਮਿਲਦੀ ਮਾਰ ਮਾਰ ਛਾਲਾਂ।
ਚਲੋ ਜੀ, ਹਾਂ ਲਓ ਜੀ, ਅੱਗੇ ਤੀਜੇ ਸੂਬੇ ਲਈ ਗੱਭਣ ਆ ਤੇ ਪੂਰੀ ਵੱਡੀ ਆ। ਠੀਕ ਆ ਜੀ, ਕੋਈ ਛੋਟੀ ਜੀ ਨਹੀਂ ਗੀ। ਬਾਕੀ ਬੇਲ ਆਪਾਂ ਪਹਿਲਾਂ ਵੀ ਜ਼ਿਕਰ ਕਰ ਦਿੱਤਾ ਵੀ ਲੰਬਾਈ ਤੁਸੀਂ ਚੈੱਕ ਕਰੋ, ਲੰਬਾਈ ਬਹੁਤ ਜ਼ਿਆਦੀ ਆ ਝੋਟੀ ਦੀ। ਤੋਂ ਸਿੰਗਲ ਹੱਡੀ ਦੀ ਆ, ਬਿਲਕੁਲ ਪਤਲਾ ਪਿੰਡਾ,
ਧੌਣ ਵੀ ਵੇਖੋ ਪਤਲੀ ਜੀ ਤੇ ਲੰਮੀ ਧੌਣ ਕਿੱਡੀ ਅਮਰੀਕੀ ਬਹੁਤ ਜ਼ਿਆਦੀ ਵੱਡੇ ਢਾਂਚੇ ਦੀ ਮੈਂ, ਮਤਲਬ ਇਹ ਨਹੀਂ ਵੀ ਕੋਈ ਛੋਟੀ ਮੈਂ ਨਹੀਂ, ਇਸ ਤਰ੍ਹਾਂ ਹੀ ਕਰਨ ਵਾਲੀ ਖੁਰਲੀ ਤੇ ਜੋ ਵੀ ਆਪਾਂ ਵੰਡ ਵੰਡ ਪਾ ਕੇ ਬਹਿਣਾ ਮਿੰਟੋ ਮਿੰਟ ਫਸ ਹੁੰਦੀ ਹੈ।
ਅਬਰੀਕੀ ਦੇ ਵਿੱਚ ਆ ਪੂਰੀ ਸਿੰਗੀ ਸੁੰਗੀ ਬਹੁਤ ਸੋਹਣੀ, ਸ਼ਕੀਨ ਬਹੁਤ। ਹਾਂ ਹਾਂ, ਇਸੇ ਤਰ੍ਹਾਂ ਹੀ ਨਾ ਪਹਾੜੇ ਤੇ।
ਹਾਂ ਹਾਂ
ਠੀਕ ਆ ਜੀ। ਲਓ ਵੀ ਇਹ ਪਹਾੜੇ ਤੇ ਮਿਲਦੀ ਹੈ, ਤੋਕੜ ਗੱਭਣ ਇਹ ਝੋਟੀ ਆ ਸੋ ਸੱਤ ਕਿਲੋ ਦੁੱਧ ਤੇ ਛੇ ਮਹੀਨੇ ਦੀ ਗੱਭਣ। ਤੇ ਇਹਦਾ ਵੀਰ ਸਤਨਾਮ ਕੀ ਮੁੱਲ ਰਹੂਗਾ?
ਇਹਦਾ ਵੀ ਮੁੱਲ ਵੀਰ ਜੀ ਮੈਂ ਤਾਂ ਜਾਇਜ਼ ਹੀ ਕਰਨਾ ਵਾ ਮੁੱਲ, ਭਾਵੇਂ ਮੈਂ ਤਾਂ ਪਚਾਸੀ ਵੀ ਕਰ ਲਈਏ ਤਾਂ ਵੀ ਮੈਂ ਸੇਲ ਹੋ ਜੂਗੀ।
ਹਾਂ ਹਾਂ
ਮੁੱਲ ਆਪਾਂ ਪਝੱਤਰ ਹਜ਼ਾਰ ਰੁਪਇਆ ਕਰਦੇ, ਸਾਢੇ ਬਹੱਤਰ ਹਜ਼ਾਰ ਦੀ ਮੈਂ ਦੀ ਪਹੁੰਚ ਕਰ ਦਾਂਗੇ ਜੀ।
ਸਾਢੇ ਬਹੱਤਰ ਦੀ।
ਹਾਂਜੀ ਵੀਰ ਜੀ, ਰੋਕਣਾ ਮਾਲ ਆ, ਵੱਡਾ ਮਾਲ ਆ, ਰੋਕਣਾ ਸਿਰਫ ਲਿਆ ਕਰਕੇ ਆਪਾਂ ਰੋਕਣਾ ਮੁੱਲ ਦੇ ਦੇਣ ਚਲੋ ਕਮਾਈ ਹੁੰਦੀ ਆ।
ਹਾਂ
ਇਹਦੇ ਲਾ ਲਓ ਸਾਢੇ ਬਹੱਤਰ ਦੇ ਵਿੱਚੋਂ ਭਾੜਾ ਵੀ ਜਾਣਾ ਕੋਈ, ਆਪਾਂ ਵੀ ਚੱਲ ਪਾਣੀ ਲਿਆ ਤੇ ਬਿਲਕੁਲ।
ਹੂੰ ਕੋਈ ਪੰਜੀ ਸੌ, ਅਠਾਈ ਸੌ, ਤਿੰਨ ਹਜ਼ਾਰ ਭਾੜਾ ਹੀ ਚਲਾ ਜਾਂਦਾ।
ਹਾਂਜੀ ਹਾਂਜੀ, ਤੇ ਪੂਰੀ ਫੁੱਲ ਵੱਡੀ ਮੈਂ ਆ ਕਰਮ ਵਾਲੀ। ਕੀ ਕਰਦਾ
ਲਓ ਜੀ, ਠੀਕ ਆ। ਸੋ ਬਾਕੀ ਕੱਦ ਕੁੱਦ ਦੀ ਵੱਡੀ ਹੈ, ਸਾਢੇ ਬਹੱਤਰ ਹਜ਼ਾਰ ਦੇ ਵਿੱਚ।
ਸਾਢੇ ਬਹੱਤਰ ਦੀ ਪਹੁੰਚ।
ਲਓ ਵੀ ਸਾਢੇ ਬਹੱਤਰ ਹਜ਼ਾਰ ਦੀ ਇਹ ਪਹੁੰਚ ਹੋ ਜੂਗੀ, ਠੀਕ ਆ ਜੀ। ਸੌ ਕਿਲੋਮੀਟਰ ਹੀ ਹੋਊਗਾ, ਬਾਕੀ ਘਰ ਤੱਕ ਪਹੁੰਚ ਹੋ ਜੂਗੀ ਸਾਢੇ ਬਹੱਤਰ ਹਜ਼ਾਰ ਦੀ।
ਹਾਂਜੀ
ਤੇ ਬਿਲਕੁਲ ਕਰਮ ਵਾਲੀ ਸਿਰੇ ਲੱਗੀ ਪਈ ਹੈ, ਛੇ ਮਹੀਨੇ ਗਾਂ ਸਨ ਵਿਚਾਲੇ ਚਾਰ ਮਹੀਨੇ ਦਾ ਸਮਾਂ ਬਾਕੀ ਆ। ਸੋ ਸੱਤ ਕਿਲੋ ਦੁੱਧ ਪਹਾੜੇ ਤੇ ਮਿਲਦੀ ਆ, ਠੀਕ ਆ।
ਹਾਂਜੀ,
ਅੱਗੇ ਆਪਣੇ ਕੋਲ ਆਹ ਝੋਟੀ ਕਿਵੇਂ ਆ ਸਤਨਾਮ?
ਇਹ ਪਹਿਲਾ ਸੂਆ ਛੇ ਦੰਦ ਆ ਜੀ, ਮੂੰਹ ਖਾ।
ਪਹਿਲਣ ਝੋਟੀ ਆ, ਛੇ ਦੰਦ ਦਾ ਮੂੰਹੋਂ।
ਹਾਂ, ਖੋਲ ਲਿਓ,
ਆਹ ਦੇਖੋ,
ਦੇਖੋ ਇਧਰਲੀ ਸਾਈਡ ਖਲੋਤੀ ਜੇ ਤੇ ਇਧਰਲੀ ਸਾਈਡ ਖਲੋਤੀ।
ਆਹ ਕੰਨੀਆਂ ਖੜੀਆਂ ਹੈ, ਕੰਨੀਆਂ ਖਲੋਤੀਆਂ ਨੇ।
ਆ ਵੇਖ ਲਓ, ਛੇ ਹੀ ਆ ਵੱਡੇ।
ਆ ਠੀਕ ਆ, ਠੀਕ ਆ, ਕੰਨੀਆਂ ਖਲੋਤੀਆਂ ਨੇ ਹੈ।
ਹਾਂ,
ਸਿੱਗੀ ਝੋਟੀ ਆ, ਕਿਵੇਂ ਦੁੱਧ ਦੁੱਧ ਕਿੰਨਾ ਦੇ ਥੱਲੇ?
ਇਹਦੇ ਵੀਰ ਜੀ ਛੇ ਕਿਲੋ ਦੁੱਧ ਹੀ ਪਹਿਲਾ ਸੂਆ ਵਾ ਤੇ ਮਿਲਦੀ ਇਹ ਵੀ ਪਹਾੜੇ ਦੇ ਕਰਮਾਂ ਵਾਲੀ, ਬੱਚਾ ਨਹੀਂ ਇਹਦਾ ਹੈਗਾ ਜੀ।
ਹਾਂ, ਅੱਛਾ ਜੀ।
ਹਾਂਜੀ,
ਲਓ ਵੀ ਛਿੱਗੀ ਆ ਤੇ ਛੇ ਕਿਲੋ ਦੁੱਧ।
ਆ ਸਫਾਈ ਸਫੂਈ ਬਹੁਤ ਜ਼ਿਆਦੀ, ਥਣ ਵੀ ਕਰਮਾਂ ਵਾਲੀ ਇਹੋ ਜਿਹਾ ਬਣਾਉਂਦੀ ਕਿਤੇ ਰੂਹ ਖੁਸ਼ ਕਰ ਦਿੰਦੀ ਆ।
ਇਹ ਅੱਗੇ ਕੋਈ ਬਣੀ ਬੁਣੀ ਤੇ ਨਹੀਂ?
ਨਹੀਂ ਬਣੀ ਨਹੀਂ ਵੀਰ ਜੀ ਹਲੇ ਝੋਟੀ ਸੂਈ ਥੋੜੇ ਟਾਈਮ ਦੀ ਹੈ, ਡੇਢ ਪੌਣੇ ਦੋ ਮਹੀਨੇ ਝੋਟੀ ਸੂਈ ਸਾਰੀ ਹੈ ਨਾ, ਥੋੜੀ ਆਪਾਂ ਲਈ ਆ, ਦੋ ਮਹੀਆਂ ਲਈਆਂ ਇਕੱਠੇ ਇੱਕੇ ਘਰੋਂ ਲਈਆਂ ਸੀ।
ਠੀਕ ਆ। ਸੋ ਦੋਸਤੋ ਇਹ ਬਗੈਰ ਬੱਚਿਓਂ ਆ, ਬਿਲਕੁਲ
ਮਜਬੀ ਸਿੰਘ ਥੋੜੀ ਸੇਵਾ ਘੱਟ ਸੀ।
ਠੀਕ ਆ, ਤਾਂ ਨਰਮ ਜਿਹੀ ਆ ਉਤੋਂ ਹਨਾ।
ਹਾਂ, ਥੋੜੀ ਨਾ ਦਾਣਾ ਦੂਣਾ ਵੀ ਨਹੀਂ ਝੋਟੀ, ਹਾਂ ਦਾਣਾ ਦੂਣਾ ਵੀ ਨਹੀਂ ਏਡਾ ਉਹਨਾਂ ਨੇ ਪਾਇਆ, ਪੱਠਿਆਂ ਪੁੱਠੇ ਤੇ ਨਹੀਂ ਆ।
ਹਾਂ, ਇੱਥੇ ਆਣ ਕੇ ਵੀ ਮਿਲਦੀ ਨਹੀਂ ਪਹਾੜੇ ਭੂੜੇ ਤੇ।
ਤੇ ਇਹ ਬਿਲਕੁਲ ਬਿਲਕੁਲ ਪਹਾੜੇ ਦੇ ਮੈਂ ਲੱਤ ਨਹੀਂ ਮੁੜਦੀ ਕਰਮਾਂ ਵਾਲੀ ਤੇ ਏਡੀ ਮਿੱਠੀ।
ਚਲੋ ਜੀ, ਲਓ ਵੀ ਛੇ ਕਿਲੋ ਦੁੱਧ, ਬਾਕੀ ਪਹਿਲਾ ਸੂਆ ਪਲੂਣ ਝੋਟੀ ਆ, ਮੂੰਹੋਂ ਦੰਦੀ ਆਪਾਂ ਤੁਹਾਨੂੰ ਚੈੱਕ ਕਰਾਈ ਦਿੱਤੀ ਆ।
ਦੁੱਧ ਇੰਨੀ ਗੱਲ ਹੈਗੀ ਵੀਰ ਜੀ, ਚਲੋ ਹੁਣ ਮੇਰੇ ਕੋਲ ਤੇ ਹਲੇ ਮਤਲਬ ਤੁਹਾਨੂੰ ਪਤਾ ਮਾਲ ਦੇ ਡੰਗਦਾ ਆਇਆ ਹੁੰਦਾ ਵਾ, ਝੋਟੀ ਇੱਕ ਥਾਂ ਟੇਕੀ ਦੁੱਧ ਸੱਤ ਅੱਠ ਕਿਲੋ ਚਵਾ ਦੂ, ਸੇਵਾ ਵਾਲਾ ਕੋਈ ਵੀਰ ਲੈ ਗਿਆ ਨਾ।
ਆ ਚਵਾ ਜੂਗੀ,
ਬਾਕੀ ਮੂੰਹ ਮਾਂ ਦੀ ਬੜੀ ਪੋਲੀ, ਕੋ ਦੋ ਕਿਲੋ ਤੇਲ ਆ ਗਿਆ, ਝੋਟੀ ਅੱਠ ਕਿਲੋ ਦੁੱਧ ਚਵਾ ਦੂਗੀ।
ਚਵਾ ਜੂਗੀ, ਚਵਾ ਜੂਗੀ। ਬਾਕੀ ਬਹੁਤ ਸੋਹਣੀ ਆ, ਬੂਥੀ ਬਾਥੀ ਚੰਗੀ ਆ, ਠੀਕ ਆ ਜੀ।
ਹਾਂ, ਬਾਕੀ ਬੜੀ ਸੋਹਣੀ ਸੁਨੱਖੀ ਹੈ। ਹਾਂਜੀ,
ਕ੍ਰੋਸ ਆ ਜਾਂਦੀ ਵਿੱਚ, ਕੋਈ ਨੀਲੀ ਦਾ ਕ੍ਰੋਸ ਮੰਨ ਲਿਆ ਜੇ, ਪਰ ਥਣ ਵੀ ਬਹੁਤ ਵਧੀਆ।
ਹਾਂ, ਇਹ ਤੁਹਾਨੂੰ ਪਤਾ ਵੀ ਉਧਰ ਬਾਰਡਰ ਬੈਲਟ ਦਾ ਮਾਲ ਆ ਜੀ, ਅੱਖਾਂ ਉੱਖਾਂ ਬਿੱਲੀਆਂ ਵਾਲਾ ਹੀ ਮਾਲ ਤੁਹਾਨੂੰ ਪਤਾ ਉਧਰੋਂ ਜ਼ਿਆਦਾ ਮਿਲਦਾ ਵਾ, ਸਾਰਾ ਉਧਰਲੇ ਏਰੀਏ ਦਾ ਜੀ।
ਹਾਂ ਬਿਲਕੁਲ ਬਿਲਕੁਲ। ਅੱਛਾ ਵੀਰ ਸਤਨਾਮ, ਇਹ ਝੋਟੀ ਕਿੰਨੇ ਦੀ ਦਵਾਂਗੇ ਅੱਜ?
ਮੁੱਲ ਇਹਦਾ ਬਿਲਕੁਲ ਛੋਟਾ ਵੀਰ ਜੀ, ਮੁੱਲ ਨਾ ਦਾ ਕੋਈ ਪਚਵੰਜਾ ਨਾ ਬਵੰਜਾ, ਇਹ ਸਾਢੇ ਸੰਤਾਲੀ ਦੀ ਪਹੁੰਚ ਕਰ ਦੇਣੀ ਹੈ ਜੀ।
ਹਾਂ, ਸਾਢੇ ਸੰਤਾਲੀ ਦੀ।
ਹਾਂ, ਬਿਲਕੁਲ ਮੁਫਤ ਵਾਲਾ ਭਾਅ ਜੀ ਲਾਓ, ਅੰਸਰ ਕੱਟੀ ਦਾ ਰੇਟ ਜੀ, ਨਾਲੇ ਦੁੱਧ ਆ।
ਲੈ ਵੀ ਲਓ ਜੀ, ਸਾਢੇ ਸੰਤਾਲੀ ਹਜ਼ਾਰ ਦੇ ਵਿੱਚ ਪਹੁੰਚ ਆ, ਠੀਕ ਆ।
ਹਾਂਜੀ
ਅਫਸਰ ਝੋਟੀ ਕੱਟੀ ਦਾ ਮੁੱਲ ਆ। ਤੇ ਬਾਕੀ ਦੁੱਧ ਕਰਮ ਵਾਲੀ ਥੱਲੇ ਚੰਗਾ ਛੇ ਕਿਲੋ ਦੁੱਧ ਆ। ਅੱਗੇ ਚਲੋ ਕਿਸੇ ਭਰਾ ਦੀ ਖੇਚਲ ਚੰਗੀ ਰਹੀ, ਸੇਵਾ ਚੰਗੀ ਰਹੀ, ਤੇ ਕੋਈ ਕਿਲੋ ਅੱਧਾ ਕਿਲੋ ਖੰਡ ਵੱਧ ਵੀ ਜਾਊਗੀ। ਤੇ ਅੱਗੇ ਆਪਣੇ ਕੋਲ ਨੈਕਸਟ ਆ ਆ ਗਈ ਸਤਨਾਮ ਮੱਝ।
ਹਾਂਜੀ, ਇਹ ਵੀਰ ਜੀ ਮੈਂ ਮਤਲਬ ਇਹ ਤੀਜੇ ਸੂਏ ਆ, ਇਹਦੇ ਕੋਲ ਸੱਤ ਕਿਲੋ ਦੁੱਧ ਜੀ, ਡੇਢ ਮਹੀਨੇ ਦੀ ਮੈਂ ਮੇਰੀ ਮਤਲਬ ਮੈਂ ਤਾਂ ਗਰੰਟੀ ਵੀ ਮੈਂ ਦੀ ਦੇ ਦੂੰਗਾ ਸੂਣ ਵਾਲੀ ਦੀ, ਜੇ ਕੋਈ ਭੈਣ ਭਰਾ ਡਾਕਟਰ ਕੋਈ ਚੈੱਕ ਕਰਦਾ ਵੀ ਆਪਦੀ ਬੇਸ਼ੱਕ ਕਰਵਾ ਲੈਣ, ਡੇਢ ਮਹੀਨੇ ਮੈਂ ਗਰੰਟੀ ਨਾਲ ਸੂਣ ਵਾਲੀ ਹੈ।
ਠੀਕ ਹੈ ਬਈ। ਹਾਂ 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 ਠੀਕ ਆ, ਵੀ ਡੇਢ ਮਹੀਨੇ ਦੀ ਇਹ।
ਹਾਂ, ਸੂਣ ਵਾਲੀ ਮੈਂ ਗਰੰਟੀ ਨਾਲ, ਆਪਣੇ ਹੱਥਾਂ 'ਚ ਮੈਂ ਰਹੀ ਆ, ਟੀਕਾ ਭਰਿਆ ਮੈਂ ਆਪਣੇ ਹੱਥੀਂ ਸਹਾਣਾ ਭਰਿਆ ਵਾ।
ਹਾਂ ਠੀਕ ਆ।
ਹਾਂ, ਡੇਢ ਮਹੀਨਾ ਹੋ ਗਿਆ ਮੈਂ ਇਹਨੂੰ ਕਰਮਾਂ ਨਵੇਂ ਦੁੱਧ ਤੋਂ, ਜੇ ਕੋਈ ਚੈੱਕ ਕਰੇ ਤੇ ਬੇਸ਼ੱਕ ਕਰਵਾ ਲੇ, ਨਹੀਂ ਤੇ ਗਰੰਟੀ ਦੇ ਦੂੰ ਮੈਂ ਡੇਢ ਮਹੀਨੇ ਮੈਂ ਸੂਣ ਵਾਲੀ।
ਸੂਆ ਤੀਜਾ, ਗਾਂ ਚੌਥੇ ਲਈ ਆ।
ਤੇ ਮਤਲਬ ਤੀਜੇ ਕਿਲੋ ਚੌਥੇ ਕਿਲੋ ਚਲੋ ਸੂਏ ਨਾਲ ਕਿਹੜੀ ਪੁਰਾਣੀ ਹੋਣੀ, ਮੈਂ ਕੋਰੀ ਆ, ਨਵੀਂ।
ਆ ਬਲਕਿ ਗਾਂ ਚੌਥੇ ਸੂਬੇ ਲਈ ਗੱਭਣ ਆ।
ਚਲੋ ਆ ਭਾਵੇਂ ਚੌਥੇ ਦੀ ਕੱਪੜ ਗਿੱਲਣ, ਕੋਈ ਚੱਕਰ ਨਹੀਂ।
ਤੇ ਦੁੱਧ ਛੇ ਕਿ ਸੱਤ?
ਸੱਤ ਕਿਲੋ ਪਹਾੜੇ ਦੇ ਮੈਂ ਮਿਲਦੀ ਦੋਵੇਂ ਟਾਈਮ ਹੀ ਵੀ।
ਸੱਤ ਕਿਲੋ। ਲਓ ਵੀ ਪਹਾੜੇ ਤੇ ਮਿਲਦੀ ਆ ਤੇ ਦੁੱਧ ਸੱਤ ਕਿਲੋ ਆ, ਠੀਕ ਆ।
ਹਾਂ, ਹੁਣ ਆਖੋ ਦੇ ਫੇਸ ਫੂਸ ਤਾਂ ਭਾਵੇਂ ਚਲੋ ਦੂਜੇ ਵੀ ਆਂਦੇ, ਚਲੋ ਆਪਾਂ ਨੂੰ ਤੀਜੇ ਉਹਨਾਂ ਦੱਸੀ, ਤੀਜੀ ਮੈਂ ਇੱਕ ਸੂਏ ਨਾਲ ਕਿਹੜੀ ਪੁਰਾਣੀ ਹੋਣੀ ਵਿਚਾਰੀ।
ਆਹ ਮੂੰਹ ਮੱਥਾ ਫੇਸ ਕੁਆਲਿਟੀ ਆ। ਆ ਆਹੋ ਲਓ ਵੀ ਇੱਥੇ ਆਣ ਕੇ ਵੀ ਪਹਾੜੇ ਭੂੜੇ ਤੇ ਮਿਲਦੀ ਰਹੀ ਆ ਤੇ ਮਿਲਦੀ ਵੀ ਪਹਾੜੇ ਤੇ ਆ, ਠੀਕ ਆ।
ਦੋਵੇਂ ਟਾਈਮ ਵੀਰ ਜੀ ਮੈਂ ਮਤਲਬ ਸਾਰਾ ਮਾਲ ਹੀ, ਕੋਈ ਟੀਕੇ ਟੂਕੇ ਵਾਲਾ ਮਾਲ ਨਹੀਂ ਹੈਗਾ, ਖੁਸ਼ ਹੋ ਕੇ ਮਾਲ ਮਿਲਦਾ ਇੱਦਾਂ।
ਠੀਕ ਆ ਬਈ। ਲਓ ਵੀ ਠੀਕ ਆ ਜੀ। ਸੋ ਇਹ ਵੀ ਮੈਂ ਬਣੀ ਆ ਕੋਈ ਡੇਢ ਕੁ ਮਹੀਨੇ ਦੀ, ਚੈੱਕ ਪਾਸ ਵਿੱਚ ਹੀ ਆਉਂਦੀ ਆ।
ਸਿੰਗਲ ਹੱਡੀ ਦੀ ਮੈਂ ਆ, ਪੂਰੀ ਵੱਡੀ ਮੈਂ ਜੇ।
ਬਾਕੀ ਮੇਰਾ ਭਰਾ ਕੋਈ ਅੱਗੇ ਚੈੱਕ ਪਾਸ ਕਰਾ ਲੇ, ਚਾਹੇ ਥੋੜੇ ਕੁ ਦਿਨਾਂ ਬਾਅਦ ਕਰਾ ਲਿਆ ਜੇ, ਠੀਕ ਆ।
ਹਾਂ, ਆ ਜਾਓ ਦਿਹਾੜਾ ਦੋ ਚਾਰ ਦਿਨ ਠਹਿਰ ਕੇ ਹੋ ਜੂਗੀ। ਸਿੰਗਲ ਹੱਡੀ ਦੀ ਮੈਂ ਲੋ ਕਿੱਡਾ ਕੱਦ, ਮੈਂ ਵਜਨ ਹੀ ਪੂਰਾ ਫੁੱਲ ਆ ਜੀ।
ਕੱਦ ਕੁੱਦ ਪੂਰਾ, ਢਾਂਚਾ ਢੂੰਚਾ ਮੈਂ ਇਹਦਾ ਚੰਗਾ, ਸਿੰਗਲ ਹੱਡੀ ਆ, ਬਿਲਕੁਲ ਪਤਲੇ ਪਿੰਡੇ ਦੇ ਵਿੱਚ।
ਹਾਂਜੀ,
ਤੇ ਦੁੱਧ ਕਰਮ ਵਾਲੀ ਥੱਲੇ ਛੇ ਕਿਲੋ, ਜਿੱਦਾਂ ਮਰਜ਼ੀ ਕੋਈ ਭਰਾ ਕੇ ਇੱਥੇ ਆਣ ਕੇ ਚੋ ਕੇ ਤਸੱਲੀ ਕਰ ਸਕਦਾ। ਚੋਣ ਚ ਬਾਅਦ ਪਸ਼ੂ ਵੈਸੇ ਸਾਰੇ ਚੰਗੇ ਹੁੰਦੇ ਆ, ਆਪਣੀ ਤਸੱਲੀ ਕਰਕੇ ਮਾਲ ਲਿਆ ਜਾਂਦਾ। ਤੇ ਇਹ ਸਤਨਾਮ ਵੀਰ ਕਿੰਨੇ ਦੀ ਦੇ ਰਿਹਾ ਅੱਜ ਫਿਰ?
ਇਹਦਾ ਬਿਲਕੁਲ ਬਿਲਕੁਲ ਛੋਟਾ ਜਿਹਾ ਮੁੱਲ ਮੈਂ ਤਾਂ ਇਹ ਦੇ ਦਾਂਗੇ ਮੈਂ ਤਰਵੰਜਾ ਹਜ਼ਾਰ ਦੀ ਜੀ।
ਆ ਤਰਵੰਜਾ ਦੀ।
ਆਹ ਤਰਵੰਜਾ ਦੀ ਪਹੁੰਚ ਮੈਂ ਦੀ ਕਰ ਦਾਂਗੇ। ਮੈਂ ਵੱਡੀ ਚਲੋ ਭਾਵੇਂ ਮੈਂ ਸੱਠ ਨੂੰ ਵੇਚ ਲਈਏ, ਬਾਕੀ ਤੁਹਾਨੂੰ ਪਤਾ ਹੁਣ ਮਾਲ ਵਜੂਦ ਵਾਲਾ ਵਾ, ਉਹਨੇ ਦੇ ਦਾਂਗੇ ਤਾਂ ਆਪਾਂ ਨੂੰ ਚੱਲ ਪਾਣੀ ਮਿਲ ਜਾਣਾ।
ਹਾਂ ਬਿਲਕੁਲ। ਕਿੰਨੇ ਦੀ?
ਤਰਵੰਜਾ ਦੀ ਦੇ ਦਾਂਗੇ ਵੀਰ ਜੀ, ਪਹੁੰਚ ਕਰ ਦਾਂਗੇ।
ਤਰਵੰਜਾ ਦੀ।
ਹਾਂਜੀ
ਲਓ ਵੀ ਇਹ ਤਰਵੰਜਾ ਦੀ ਪਹੁੰਚ ਆ, ਠੀਕ ਆ ਜੀ।
ਹਾਂਜੀ,
ਸੋ ਜੇ ਕਰਮਾਂ ਵਾਲੀ ਥੋੜੇ ਦਿਨਾਂ ਬਾਅਦ ਨਿਕਲ ਵੀ ਆਉਂਦੀ ਆ ਤੇ ਬਿਲਕੁਲ ਸੋਨੇ ਦੇ ਸੁਹਾਗੇ ਵਾਲੀ ਗੱਲਬਾਤ ਆ, ਜਾਇਜ਼ ਰੇਟ ਤੇ ਵਧੀਆ ਚੰਗੀ ਮੱਝ ਆ, ਮਿਲਦੀ ਵੀ ਪਹਾੜੇ ਤੇ ਆ, ਚਾਟ ਤੇ ਲੱਗੀ ਆ, ਕੋਈ ਕਰਮਾਂ ਵਾਲੀ ਟੀਕਾ ਟੱਲਾ ਨਹੀਂ ਦਵਾਉਂਦੀ ਗੀ, ਠੀਕ ਆ।
ਮੈਂ ਨਿਕਲੂ, ਗਰੰਟੀ ਨਾਲ ਨਿਕਲੂਗੀ। ਹਾਂਜੀ,
ਤੇ ਅੱਗੇ ਆਹ ਸਤਨਾਮ ਕਿਵੇਂ ਨਾਗ ਆਪਣੇ ਕੋਲੇ
ਇਹ ਵੀ ਵੀਰ ਜੀ ਇਹ ਤੇ ਝੋਟੀ ਦੋ ਤੁਹਾਨੂੰ ਸੇਕੇ ਘਰੋਂ ਲਈਆਂ ਵਾ, ਤੇ ਇਹ ਵੀ ਦੂਜੇ ਸੂਏ ਨਾਲ ਆਪਾਂ ਦੱਸੀ ਆ। ਇਹਦੇ ਕੋਲ ਐ ਟਾਈਮ ਤੇ ਗਿਆਰਾਂ ਕਿਲੋ ਮੈਂ ਕੋ ਦੁੱਧ ਮਾੜੀ ਜੀ ਨਾ ਮੈਂ ਬੰਨਾ ਰੱਖਦੀ ਆ।
ਸਾਈਡ ਰੱਖਦੀ ਹੈ
ਹਾਂ, ਪਰ ਚਵਾ ਪਸਮਾ ਵੀਰ ਜੀ ਲੱਗਾ ਕਿਤੇ ਗੱਲਾਂ ਹੀ ਛੱਡ ਦੋ ਉਹਦੇ ਉਹਦੇ ਕੁੜੇ ਚਵਾਈ ਦੇ ਟਾਈਮ ਤੇ ਪੱਟ ਨਹੀਂ ਆ ਜਾਂਦੀ ਏਡੀ ਬੰਦੀ।
ਲੈ, ਮਤਲਬ ਕਿ ਦੁੱਧ ਦਸ ਲੀਟਰ ਤੋਂ ਬਾਹਰ ਆ।
ਗਿਆਰਾਂ ਆਊਗਾ, ਦਸ ਕਿਲੋ ਦੀ ਮੇਰੀ ਫੁੱਲ ਗਰੰਟੀ ਹੋਊਗੀ।
ਲਓ ਵੀ ਸੂਈ ਸੂਈ ਦਾ ਕੋਈ ਸਮਾਂ ਸੁਮਾ ਪਤਾ?
ਇਹ ਸੂਈ ਨੂੰ ਹੋ ਗਿਆ ਜੀ ਡੇਢ ਕੁ ਮਹੀਨਾ ਹੋ ਗਿਆ, ਦੋ ਤੋਂ ਅੰਦਰਾਂ ਦੇ, ਤੇ ਮਗਰ ਬੂਰੀ ਕੱਟੀ ਵੱਡੀ ਟੌ ਦੀ ਕੱਟੀ ਨਹੀਂ ਦਿੱਤੀ ਉਹਨਾਂ, ਲਾ ਲਈ ਵਧੋ ਵਧੀ।
ਠੀਕ ਆ
ਉਹਨੇ ਰਵਾ ਰੱਖਣਾ ਵਾ ਸਾਡੇ ਡੰਗਰ, ਮਤਲਬ ਮੁੜ ਕੇ ਗਾਂਹ ਪਾਣੀ ਮੁਣੀਆਂ ਦਾ।
ਠੀਕ ਆ
ਕੱਟੀ ਮਗਰ ਬੜੀ ਮੈਂ ਸੋਹਣੀ ਸੀ, ਪਰ ਉਹਨੇ ਪਹਾੜੀ ਦੇ ਮੈਂ ਲਾਈ ਸੀ, ਤਾਂ ਕੱਟੀ ਦਿੱਤੀ ਨਹੀਂ।
ਠੀਕ ਆ ਠੀਕ ਆ।
ਹਾਂ
ਲਓ ਵੀ ਠੀਕ ਆ। ਸੋ ਸੂਈ ਨੂੰ ਕੋਈ ਬਹੁਤਾ ਜ਼ਿਆਦਾ ਸਮਾਂ ਨਹੀਂ ਹੋਇਆਗਾ, ਠੀਕ ਆ ਜੀ।
ਹਾਂ,
ਬੱਚਾ ਸੀਗਾ ਮਗਰ, ਚਲੋ ਪਿਛਲੇ ਘਰ ਦੀ ਚਲੋ ਸੋਚ ਵਿਚਾਰ ਬਣ ਜਾਂਦੀ ਵੀ ਰੱਖ ਲਈਏ ਬੱਚਾ।
ਨਾੜਾਂ ਨੂੜਾਂ ਬੜੀਆਂ ਮੋਟੀਆਂ, ਬਾਕੀ ਚਲੋ ਬੰਨਾ ਮੈਂ ਜ਼ਰੂਰ ਰੱਖਦੀ, ਚੋਣ ਮੈਂ ਏਡੀ ਜ਼ਿਆਦਾ ਚੰਗੀ ਕਿਤੇ ਹੱਦਾਂ ਟੁੱਟੀਆਂ ਪਈਆਂ।
ਸੋ ਸਾਈਡ ਜ਼ਰੂਰ ਹੈਗੀ ਆ, ਇਧਰ ਬਹਿਣੀ ਵਾਲੀ ਤੁਹਾਨੂੰ ਨੋਟ ਪਹਿਲਾਂ ਵੀ ਕਰਾ ਦਿੱਤਾ। ਤੇ ਦੁੱਧ ਵੈਸੇ ਦਸ ਗਿਆਰਾਂ ਦਸ ਗਿਆਰਾਂ ਕਿਲੋ ਹੀ ਇਹਦੇ ਥੱਲੇ।
ਚਵਾਈ ਇੱਕ ਨੰਬਰ ਦੀ ਹੋਊ,
ਆਹ ਵੇਖੋ, ਠੀਕ ਆ। ਉੱਤੋਂ ਥੋੜੀ ਨਰਮ ਆ ਪਰ ਦੁੱਧ ਨੂੰ ਕਰਮ ਵਾਲੀ ਬੜੀ ਚੰਗੀ ਆ।
ਦੁੱਧ ਬੜਾ ਲੇਵਾ ਵੇਖ ਲਓ ਕਿਤਨਾ ਸਾਰ ਤੱਕ ਲਾਈ ਫਿਰਦੀ ਕੰਮ।
ਹਾਂ ਆਹ ਦੇਖੋ, ਠੀਕ ਆ, ਐਨ ਬਿਲਕੁਲ ਕਾਗਜ਼ ਵਰਗੀ ਪਤਲੀ ਚਮੜੀ ਆ, ਠੀਕ ਆ।
ਚੋਣ ਵਾਲੇ ਵੀਰ ਜੀ ਬਹੁਤੀ ਚੰਗੀ ਭਾਵਨਾ ਸੂਤਰ ਮੈਂ ਦਾ, ਤੇ ਲਾ ਲਓ ਹਿਸਾਬ ਦਸ ਕਿਲੋ ਵਾਲੀ ਮੈਂ ਲੱਖ ਰੁਪਏ ਦੀ ਹੋਣੀ ਹੈ, ਹੈ ਨਹੀਂ?
ਆ ਬਿਲਕੁਲ ਆ
ਤੇ ਸੇਵਾ ਵਾਲੇ ਵੀਰ ਕੋਲ ਚੱਲ ਗਈ, ਮੇਰੇ ਹਿਸਾਬ ਨਾਲ ਇਹਨੇ ਕਿਲੋ ਦੋ ਕਿਲੋ ਹੋਰ ਵੱਧ ਜਾਣਾ ਇਹ।
ਹਾਂ
ਇਹਨੇ ਇਹਨਾਂ ਮਈਆਂ ਨੇ ਬਿਲਕੁਲ ਦਾਣਾ ਨਹੀਂ, ਪੱਠਿਆਂ ਪੁੱਠਿਆਂ ਤੇ ਰਹੀਆਂ। ਚਲੋ ਹੁਣ ਸੌ ਮਜਬੂਰੀਆਂ ਦੀਆਂ ਲੋੜ ਲਾੜੀ ਤੇਰੇ ਦੇਖਤੀਆਂ।
ਠੀਕ। ਉਹ ਚਲੋ ਹੋ ਜਾਂਦਾ ਕਿਸੇ ਨਾਲ ਸੱਜਾ ਖੱਬਾ ਅਗਲੇ ਨੂੰ ਕਰਨਾ ਪੈਂਦਾ।
ਹਾਂਜੀ ਹਾਂਜੀ,
ਇਹ ਫਿਰ ਸਤਨਾਮ ਚਵਾਈ ਵੀ ਚੰਗੀ ਜਾਂਦੀ, ਬਾਕੀ ਚਲੋ ਜੋ ਕੁਛ ਹੈਗਾ ਵਿੱਚ ਦੱਸ ਦਿੱਤਾ।
ਸਾਰੀ ਸੁਥਰੀ ਆ ਜੀ ਸਾਰੀ। ਹਾਂ, ਜੋ ਹੈਗਾ ਉਨੀ ਕੁ ਆਪਾਂ ਦੱਸਤੀ।
ਤੇ ਮਿਲਦੀ ਹੈ ਵੀ ਆਪਣੇ ਕੋਲ ਆਣ ਕੇ ਇਸੇ ਤਰ੍ਹਾਂ ਹੀ ਪਹਾੜੇ ਤੇ।
ਇਸ ਤਰ੍ਹਾਂ ਹੀ ਇਹ ਵੀ ਦੋਵੇਂ ਟਾਈਮ ਜੀ, ਇਹਨੂੰ ਪਹਾੜੇ ਦਾ ਵੀ ਕੋਈ ਲਲਚਾ ਨਹੀਂ, ਥਾਪੀ ਮਾਰ ਕੇ ਬਹੁਤ ਉਸ ਵੇਲੇ ਪਸੰਦ ਪੈਂਦੀ ਡਿੰਗ। ਇਹ ਤੇ ਦੋਵੇਂ ਟਾਈਮ ਕਰਮ ਵਾਲੀ ਡਿੰਗਦੀ ਜੀ, ਜਦੋਂ ਟਾਈਮ ਹੋ ਜਾਂਦਾ ਨਹੀਂ ਇਹਦੇ ਬਣਾ ਭਾਰੀਆਂ ਦਿੰਦੀ ਆ।
ਲਓ ਵੀ, ਹਾਂ ਲੈ ਵੀ ਬਣਾ ਹੀ ਭਾਦੀਆਂ ਦਿੰਦੀ ਆ।
ਹਾਂ, ਆਪ ਆਂਦੀ ਚੋਲੋ ਪਹਿਲਾਂ, ਫੇਰ ਕੋਈ ਕੰਮ ਕਰਿਓ ਜੀ।
ਆਹਾ ਲਓ ਵੀ ਕਰੋ ਚੈੱਕ।
ਹਾਂ,
ਬਾਕੀ ਆਹ ਵੇਖੋ ਤੁਸੀਂ ਕਰਮਾਂ ਵਾਲੀ, ਠੀਕ ਆ ਜੀ, ਚੱਡੇ ਚੁੱਡੇ ਦੀ, ਠੀਕ ਹੈ। ਬਾਕੀ ਦੁੱਧ ਤੋਂ ਇੱਕ ਚੱਡੇ ਲੇਵੇ ਤੋਂ ਅੰਦਾਜ਼ਾ ਹੋ ਜਾਊਗਾ ਵੀ ਦੁੱਧ ਦਸ ਗਿਆਰਾਂ ਕਿਲੋ ਇਸ ਮਹਿ ਦੇ ਥੱਲੇ ਹਾਜ਼ਰ ਆ।
ਆ ਪਾਈਪਾਂ ਵੇਖੋ ਕਿਹੜੀਆਂ ਕਿਹੜੀਆਂ ਮੋਟੀਆਂ ਲੱਗੀਆਂ।
ਮੋਟੇ ਪਾਇਪ ਹੀ ਵਿਛੇ ਆਗੇ ਹੈ।
ਹਾਂ,
ਅੱਛਾ ਸਤਨਾਮ ਵੀਰ, ਕੀ ਡਿਮਾਂਡ ਕਿੰਨੇ ਦੀ ਦੇਣੀ ਹੈ?
ਡਿਮਾਂਡ ਵੀ ਜੀ ਇਹਦੀ ਜਿੰਨਾ ਦੁੱਧ ਹੋ ਸਕਦਾ ਭਾਵੇਂ ਤਾਂ ਪੈਂਹਠ ਮੰਗ ਲਈਏ
ਆ
ਤੇ ਪਰ ਆਪਾਂ ਨੂੰ ਨਹੀਂ ਰੋਕਣਾ ਹੀ। ਇਹ ਆਪਾਂ ਜ਼ਿਆਦਾ ਨਹੀਂ ਵੀਰ ਜੀ ਮੁੱਲ ਕਰਨਾ, ਮੁੱਲ ਇਹਦਾ ਕਰਦੇ ਮੈਂ ਇਹਦਾ ਪਚਵੰਜਾ ਹਜ਼ਾਰ ਰੁਪਇਆ, ਸਾਢੇ ਬਵੰਜਾ ਹਜ਼ਾਰ ਦੀ ਪਹੁੰਚ ਕਰ ਦਾਂਗੇ।
ਆ ਸਾਢੇ ਬਵੰਜਾ ਦੀ, ਠੀਕ ਆ ਬਾਈ
ਆਹ ਬਿਲਕੁਲ ਜਾਇਜ਼ ਮੁੱਲ। ਦੁੱਧ ਵੀ ਜਿਹੜਾ ਮਰਜ਼ੀ ਕੋਈ ਭੈਣ ਭਰਾ ਇਸੇ ਆ ਕੇ ਭਾਵੇਂ ਚਾਰ ਡੰਗ ਚੋਈ ਜਾਵੇ, ਇਹ ਨਹੀਂ ਇੱਕ ਉਦਾਂ ਦੱਸਦਾ ਵਾ, ਦਸ ਕਿਲੋ ਦੁੱਧ ਚਵਾ ਕੇ ਦਊਂ ਮੈਂ ਕੋ
ਵੀ ਸਾ। ਹਾਂ ਲਓ ਵੀ ਦਸ ਕਿਲੋ ਦੁੱਧ ਚੋਲਿਆ ਜੇ ਤੇ ਸਾਢੇ ਬਵੰਜਾ ਹਜ਼ਾਰ ਦੀ ਆ, ਪਹੁੰਚ ਹੀ ਆ, ਠੀਕ ਆ ਜੀ, ਸੌ ਕਿਲੋਮੀਟਰ ਦੇ ਵਿੱਚ।
ਆਪਾਂ। ਹੂੰ
ਬਾਕੀ ਮੱਝ ਤੁਸੀਂ ਦੇਖ ਲਈ ਆ, ਕਈ ਵਾਰ ਦੁਧਾਰੂ ਪਸ਼ੂ, ਦੁੱਧ ਵਾਲਾ ਪਸ਼ੂ ਵੈਸੇ ਵੀ ਬਣਦਾ ਬੁਣਦਾ ਉਤੋਂ ਘੱਟ ਹੀ ਆ, ਠੀਕ ਆ।
ਹੈ ਹਾਂਜੀ, ਥੋੜੀ ਨਾ ਹੈ ਵੀ ਸਿੰਗਲ ਹੱਡੀ ਵੀ ਲਓ, ਲੰਮੀ ਲੰਮੀ ਬਹੁਤ
ਤਾਂ ਸਿੰਗਲ ਹੱਡੀ ਜੀ ਆ ਨਾ। ਚਲੋ ਜਿੰਨੇ ਰੇਟ ਪੜਤੇ ਦੀ ਆ ਉਹ ਹਿਸਾਬ ਨਾਲ ਬੜੀ ਜਾਇਜ਼ ਆ, ਠੀਕ ਆ ਜੀ, ਕਿਉਂ ਦੁੱਧ ਦੇ ਨਾਲ ਹੀ ਗੱਲਬਾਤ ਬੰਨੀ ਆ।
ਆ। ਬਸ
ਦੁੱਧ ਪੰਜ ਛੇ ਸੱਤ ਕਿਲੋ ਹੋਵੇ ਤਾਂ ਫਿਰ ਤਾਂ ਗੱਲ ਹੋਰ ਆ, ਪਰ ਦੁੱਧ ਕਰਮ ਵਾਲੀ ਚੰਗਾ ਲਈ ਫਿਰਦੀ ਆ ਦਸ ਗਿਆਰਾਂ ਕਿਲੋ। ਇੱਧਰ ਵੀਰ ਸਤਨਾਮ ਜਿਹੜੀਆਂ ਵਹਿੜਾਂ ਆਪਣੇ ਕੋਲ
ਹਾਂਜੀ, ਤਿੰਨ ਆ ਜੀ, ਇੱਕ ਤਿਆਰ ਆ।
ਆਹ ਪਲੂਣ ਤਾਜੀ ਇਹ ਸੂਈ, ਇਹ ਤਿਆਰ ਆ।
ਹਾਂ, ਇਹ ਤਿਆਰ ਆ ਜੀ। ਹਾਂ, ਲਿਆ ਕੱਢ ਕੇ
ਲੈ ਵੀ ਪਹਿਲਣ ਵੱਛੀ ਪਲੂਣ ਤੁਹਾਨੂੰ ਦਿਖਾ ਦਿੰਦੇ ਆ, ਠੀਕ ਆ। ਸੋ ਤਿਆਰੀ ਦੇ ਉੱਤੇ ਹੀ ਆ ਤਕਰੀਬਨ, ਸੂਸ ਬਾਪ ਪਊਗੀ ਅੱਜ ਭਲਕ ਦੇ ਵਿੱਚ।
ਦਸ ਵਜੇ। ਹਾਂਜੀ, ਇਹ ਦੇਖੋ ਚਾਰ ਦੰਦ ਜੀ।
ਚੌਗੀ
ਦੋਇਆ ਪੁੱਤ ਦੋਇਆ ਆ ਵੇਖੋ, ਦੋ ਇੱਧਰ ਹੁੰਦੇ ਜੀ।
ਵੀ ਲੋ ਵੀ ਪਿਓਰ ਚਾਰ ਦੰਦ, ਸਾਈਡਾਂ ਵਾਲੇ ਦੋ ਦੋ ਖੜੇ
ਆ ਵੇਖੋ, ਇਹ ਨਹੀਂ ਜਿਹੜੀ ਗੱਲ ਉਹ ਉਹ ਨਹੀਂ ਦੱਸਾਂਗੇ, ਇਹ ਨਹੀਂ ਵੀ ਉਹਦਾ ਚੌਕੀ ਆਖਦਾ ਕਿ ਜਵਾਬ ਨੂੰ
ਆ। ਨਹੀਂ ਦੰਦਾਂ ਵਾਲੇ ਪਾਸੇ ਤਾਂ ਕਦੀ ਉਨੀ ਕੀ ਨਹੀਂ ਨਿਕਲੀ ਗੱਲ, ਐਂ ਤੋਰ ਲਓ ਜੀ।
ਨਹੀਂ। ਐਵੇਂ ਨਜਾਇਜ਼ ਗੱਲ ਵੀ ਜੀ ਕਰਨੀ, ਫਾਇਦਾ ਕੋਈ ਨਹੀਂ, ਰੋਜ਼ ਮਾਲ ਵੇਚਣਾ ਆਪਾਂ ਕਿਹੜੀ ਵੀ ਇੱਥੇ ਇੱਕ ਵੇਚਣੀ।
ਆ ਲਓ ਵੀ, ਠੀਕ ਆ ਜੀ।
ਅੱਜ ਮਹਾਰਾਜ ਫਿਰ ਲੇਵਾ ਵੇਖ ਲਓ ਵੱਛੀ ਦਾ ਕਿੰਨਾ ਜੀ,
ਸੋ ਚੌਕੀ ਚਾਰ ਦੰਦ ਵੱਛੀ ਆ ਤੇ ਦਿਹਾੜੀ ਡੰਗ ਕੱਢ ਵੀ ਸਕਦੀ ਆ, ਬਾਕੀ ਸੂਸ ਵਾਹ ਵੀ ਪਊਗੀ ਕਰਮਾਂ ਵਾਲੀ ਤੋਂ ਕੋਈ ਬਾਹਲੀ ਵੱਡੀ ਗੱਲ ਨਹੀਂ ਕਿ ਤਿਆਰੀ ਤੇ ਹੀ ਆ, ਕਰੋ ਸੰਗ।
ਹੱਥ ਦੇ ਤੇ ਰੱਖ ਕੇ। ਹਾਂਜੀ,
ਤੇ ਮੂੰਹੋਂ ਦੰਦੀ ਤੁਹਾਨੂੰ ਨੋਟ ਕਰਾ ਹੀ ਦਿੱਤਾ, ਠੀਕ ਆ ਜੀ, ਚੌਕੀ ਆ ਚਾਰ ਦੰਦ।
ਚਲੋ ਫਿਰ ਐ ਸੀਲ ਚਲੋ ਤਾਂ ਥੋੜੀ ਪੈਂਦੀ ਹੈ, ਠੰਡੀ ਬਹੁਤ।
ਸੋ ਚੱਡੇ ਚੁੱਡੇ ਦੀ ਬੜੀ ਸਾਫ ਆ, ਹਨਾ।
ਹਾਂ ਦੇਖੋ, ਕੋਈ ਪਰਵਾਹ ਨਹੀਂ।
ਸੋ ਚਾਰੇ ਥਾਣਾ, ਬਾਕੀ ਵੰਡ ਵਿਰਲ ਵੇਖੋ ਜੀ,
ਚੱਲੇ ਜਾ, ਠੀਕ ਵਧੀਆ ਵਧੀਆ, ਹੋਰ ਠੀਕ ਠਾਕ ਜੀ, ਵਧੀਆ ਕਿਰਪਾ। ਉਹ ਹੈਗੀ ਪਰੇ ਨੁੱਕਤੇ ਤਾਜੀ ਹੋਈ। ਹਾਂਜੀ,
ਠੀਕ ਆ। ਅੱਛਾ ਸਤਨਾਮ, ਕੀ ਮੁੱਲ ਕੀ ਡਿਮਾਂਡ ਕਰਾਂਗੇ ਵੀਰੇ ਦੀ?
ਮੁੱਲ ਇਹਦਾ ਵੀ ਜੀ ਜ਼ਿਆਦਾ ਨਹੀਂ ਕਰਨਾ, ਮੁੱਲ ਵੱਛੀ ਦਾ ਕਰਦੇ ਪੰਜਾਹ ਹਜ਼ਾਰ ਰੁਪਈਆ ਤੇ ਸਾਢੇ ਸੰਤਾਲੀ ਹਜ਼ਾਰ ਦੀ ਰੇਟ ਦੀ ਪਹੁੰਚ ਕਰ ਦਾਂਗੇ ਜੀ।
ਆ ਸਾਢੇ ਸੰਤਾਲੀ ਦੀ ਵੀ ਪੀਸ ਇਹੋ ਜਿਹੇ ਲੱਭਦੇ ਨਹੀਂ
ਹਾਂ, ਵੱਛੀ ਭਾਵੇਂ ਪਚਵੰਜਾ ਹਜ਼ਾਰ ਦਾ ਵੇਖ ਲਓ, ਪੂਰੀ ਗੋਬ ਵਾਲੀ ਵੱਛੀ, ਜਰਸੀ ਕ੍ਰੋਸ ਆ, ਪੰਦਰਾਂ ਕਿਲੋ ਦੁੱਧ ਵੈੜ ਚ ਆਦੂ।
ਆ।
ਚਲੋ ਆਪਾਂ ਤੇ ਹੁਣ ਮੌਕੇ ਦੀ ਗੱਲ ਕਰਾਂਗੇ, ਥਣ ਵਿਖਾਵਾਂਗੇ ਤੇ ਸਾਢੇ ਸੰਤਾਲੀ ਪਹੁੰਚ ਕਰ ਦਾਂਗੇ।
ਹਾਂ ਲਓ ਵੀ ਇੱਥੇ ਬਿਲਕੁਲ ਜਾਇਜ਼ ਰੇਟ ਹੀ ਰਹੂਗਾ, ਸੰਤਾਲੀ ਸਾਢੇ ਸੰਤਾਲੀ ਸਾਢੇ ਸੰਤਾਲੀ ਚ ਪਹੁੰਚ ਗਈ, ਪੱਚੀ ਸਤਾਈ ਸੌ ਪੰਜੀ ਸੌ ਸਤਾਈ ਸੌ ਭਾੜਾ ਨਿਕਲਦਾ ਪਿਆ ਵਿੱਚ।
ਸਾਡੇ ਪਹੁੰਚ ਸਾਢੇ ਸੰਤਾਲੀ ਦੀ ਪਹੁੰਚ ਵੀ ਲਾ ਲਓ, ਤਾਂ ਪੱਚੀ ਸੌ ਭਾੜਾ ਨਿਕਲ ਜਾਣਾ, ਵੱਛੀ ਕਿੰਨੇ ਰੁਪਏ ਰਹਿ ਗਈ। ਆਹ
ਠੀਕ ਆ ਜੀ। ਬਾਕੀ ਵੇਖੋ ਤੁਸੀਂ ਕਰਮਾਂ ਵਾਲੀ ਪਲੀ ਪਲੀਤੀ ਪੂਰੀ ਆ, ਠੀਕ ਆ ਜੀ, ਰਾਜੀ ਆ। ਵੈਸੇ ਇਹਨਾਂ ਰੇਟ ਮਿਲਦਾ ਹੀ ਬਹੁਤ ਘੱਟ ਆ, ਚੰਗੀ ਸਾਫ ਸੁਥਰੀ ਆ
ਵੀ ਪਚਵੰਜਾ ਹਜ਼ਾਰ ਦਾ ਵੀਰ ਜੀ ਮਾਲ ਹੈ, ਚਲੋ ਆਪਾਂ ਨੂੰ ਨਾ ਮਾਲ ਵੇਚਣ ਦੇ ਨਾਲ ਮਤਲਬ ਹੈ ਕਿ ਨਹੀਂ, ਇਹ ਨਹੀਂ ਵੀ ਚਲੋ ਗਾਡਰਾ ਕੱਟਾ ਨਹੀਂ ਬਦਲਣਾ।
ਵੇਚਣ ਦੇ ਨਾਲ ਹੀ। ਹਾਂ, ਬਿਲਕੁਲ ਬਿਲਕੁਲ। ਲਓ ਵੀ ਇਹ ਪਾ ਲਿਓ ਹੱਥ, ਠੀਕ ਆ ਜੀ, ਬਿਲਕੁਲ ਸੱਜਰ ਤਾਜੀ ਸੂਣ ਵਾਲੀ ਕਰਮਾਂ ਵਾਲੀ, ਕੋਈ ਦਿਹਾੜੀ ਡੰਗ ਤੱਕ ਸੂਪ ਹੋਊਗੀ। ਸੋ ਕਾਫੀ ਸਾਫ ਸੁਥਰੀ ਆ। ਤੇ ਇੱਧਰ ਸਤਨਾਮ ਵੀਰ ਜਿਹੜੀ ਆਪਣੇ ਕੋਲ ਇੱਧਰ ਆ ਵੈੜ ਆ ਗਈ ਆ
ਇਹ ਵੀਰ ਜੀ ਕੋਈ ਦੂਜਾ ਮਾਲ ਲੈਣਾ, ਤੀਜਾ ਮਾਲ ਲੈਣਾ, ਬੱਚਾ ਨਹੀਂ ਇਹਦਾ ਹੈਗਾ।
ਬਗੈਰ ਬੱਚਿਓਂ ਆ,
ਹਾਂਜੀ, ਦੁੱਧ ਇਹਦੇ ਕੋਲ ਹੋਊਗਾ ਤੇਰਾਂ ਕਿਲੋ, ਸੀਲ ਠੰਡੀ ਇਦਾਂ ਹੀ, ਕੋਈ ਵੰਗਾ ਨਹੀਂ, ਕੋਈ ਗੱਲ।
ਤੇਰਾਂ ਕਿਲੋ ਦੁੱਧ ਆ। ਲਓ ਜੀ, ਤੇਰਾਂ ਕਿਲੋ ਦੁੱਧ, ਕੱਦ ਦਾ ਵੱਡਾ, ਠੀਕ ਆ, ਵੱਡੀ ਹਾਈਟ ਕੱਦ ਦੇ ਵਿੱਚ ਆ, ਤੇਰਾਂ ਕਿਲੋ ਦੁੱਧ।
ਹਾਂ ਹੋਰ
ਤੇ ਸੂਬਿਆਂ 'ਚ ਵੀ ਦੂਜਾ ਕੀ ਜਾਪਦੀ ਆ।
ਆ ਦੂਜਾ ਨਾ ਹੋਊਗੀ ਬਿਲਕੁਲ ਨਵੀਂ ਕਰੂਗੀ, ਲੰਮੀ ਵੱਡੀ ਵੱਡੀ ਪੂਰੀ ਫੁੱਲ ਜੇ।
ਹਾਂ ਹਾਂ
ਇਹ ਵੀ ਜਰਸੀ ਦਾ ਹੀ ਪੱਖ ਰੱਖੀ ਜਾਂਦੀ ਆ ਤੇ ਨਿੱਗਰ ਲੇਵੇ ਦੀ ਕਰਮ ਵਾਲੀ।
ਹਾਂ ਲਓ ਵੀ ਕਰੋ ਚੈੱਕ, ਠੀਕ ਆ। ਸੋ ਤੇਰਾਂ ਕਿਲੋ ਦੁੱਧ, ਵੱਡਾ ਕੱਦ, ਬਾਕੀ ਲੰਬਾਈ ਲੰਬੂਈ ਪੂਰੀ ਆ ਇਸ ਵੈੜ ਦੀ, ਦੂਜਾ ਸੂਆ ਸੂਈ ਆ, ਠੀਕ ਆ ਜੀ। ਸੋ ਥਣ ਗੋਲ ਪੂਰਾ ਕਾਇਮ ਆ, ਚਾਰੇ ਥਣ ਆ। ਸੋ ਚੰਗੀ ਸਪੇਸ ਮੱਟ ਤੇ ਤੇ ਮੁੱਠ ਪੂਰਾ ਮੁੱਠੀ ਮੁੱਠੀ ਥਣ ਆ। ਮਿਲਦੀ ਮੁਲਦੀ ਵੀ ਸਤਨਾਮ ਆ, ਟਿਕ ਟਿਕਾ ਕੇ ਪੂਰੀ ਆ।
ਇਸ ਤਰ੍ਹਾਂ ਹੀ ਕੋਈ ਨਹੀਂ, ਵੰਗਾ ਨਹੀਂ ਪਾਉਣਾ, ਨਾ ਕੋਈ ਵੰਗਾ ਨਾ ਕੋਈ ਪਹਾੜਾ, ਇਸ ਤਰ੍ਹਾਂ ਹੀ ਬਹਿ ਜਾਓ ਤੇ ਚੋਲੋ ਬਸ।
ਆ ਬਸ ਆ ਸੀਜ਼ਨ 'ਚ ਮੌਜ ਵੀ ਇਹਨਾਂ ਬਣਾਉਣੀ ਆ ਕਰਮ ਵਾਲੀਆਂ ਜੀ।
ਵਧੀਆ ਜੀ, ਦੁੱਧ ਵੀ ਆਇਆ ਚਿੱਟਾ ਜਿਹਦਾ ਤੇ ਨਾ ਇਹਨੂੰ ਕੋਈ ਗਰਮੀ ਦੀ ਪਰਵਾਹ ਕਰਨ ਵਾਲੀ ਨੂੰ ਤੇ ਗਾੜੀ
ਹਾਂ ਹਾਂ ਲਓ ਵੀ ਇਹ ਤੇਰਾਂ ਕਿਲੋ ਦੁੱਧ ਆ ਕਰਮਾਂ ਵਾਲੀ, ਠੀਕ ਆ ਜੀ। ਇਸੇ ਤਰ੍ਹਾਂ ਬੰਗਾ ਰੱਸੀ ਪਾਉਣੀ ਪਾ ਲਓ, ਨਹੀਂ ਤੇ ਲੋੜ ਕੋਈ ਨਹੀਂ ਗੀ।
ਹਾਂ ਕੋਈ ਪਰਵਾਹ ਨਹੀਂ। ਹਾਂਜੀ,
ਤੇ ਤੇਰਾਂ ਕਿਲੋ ਦੁੱਧ ਆ, ਪੂਰੀ ਵੱਡੀ ਕੱਦ ਕਾਠੀ ਦੀ ਆ। ਗਾਂ ਵੀ ਵਾਧੇ ਦਾ ਪਸ਼ੂ ਅੱਜ ਤੁਹਾਨੂੰ ਬਿਲਕੁਲ ਜਾਇਜ਼ ਮਿਲ ਜੂਗਾ। ਗਾਂ ਵਾਧੇ ਦੀ ਆ ਕਰਮਾਂ ਵਾਲੀ, ਜਦੋਂ ਕਿਸੇ ਭਰਾ ਨੇ ਗਾਂ ਤਿਆਰੀ ਤੇ ਵੇਚਣੀ ਆ, ਵੱਡੀ ਆ
ਆਹ ਵੱਡੀ ਵੈੜ ਕੋਈ ਪੈਂਹਠ ਸੱਤਰ ਹਜ਼ਾਰ ਦਾ ਮਾਲ ਆ ਇਹਦੇ
ਵੱਡੀ। ਅੱਜ ਆਪਾਂ ਸਤਨਾਮ ਕਿੰਨੇ ਦੀ ਦੇ ਦਈਏ ਫਿਰ?
ਦੇ ਨੂੰ ਤੇ ਹੁਣ ਉਸ ਤਰ੍ਹਾਂ ਦੇ ਹੁਣ ਆਪਾਂ ਵੇਖਦੇ ਚਾਲੀ ਪੰਤਾਲੀ ਦਾ ਕੰਮ ਚੱਲੀ ਜਾਣ ਡਿਆ ਇੰਨੇ ਕੁ ਦੁੱਧ ਵਾਲੀਆਂ ਦਾ, ਪਰ ਆਪਾਂ ਨਹੀਂ ਮੁੱਲ ਆਪਾਂ ਪੈਂਤੀ ਹਜ਼ਾਰ ਰੁਪਇਆ ਕਰਦੇ, ਸਾਢੇ ਬੱਤੀ ਹਜ਼ਾਰ ਦੀ ਪਹੁੰਚ ਕਰਾਂਗੇ।
ਹੂੰ ਸਾਢੇ ਬੱਤੀ ਦੀ।
ਆਹ ਛੋਟੇ ਛੋਟੇ ਮੁੱਲ ਇਹਦੇ ਮਗਰੇ ਮਾੜਾ ਜੇ ਬੱਚਾ ਬੱਚਾ ਹੋਏ ਤੇ ਫਿਰ ਭਾਵੇਂ ਪੰਜਾਹ ਦਾ ਮਾਰੀ, ਪੰਤਾਲੀ ਛੜੀ ਤਾਂ ਸੁੱਟ ਹੈਗੀ,
ਲਓ ਵੀ ਸਾਢੇ ਬੱਤੀ ਹਜ਼ਾਰ ਦੀ। ਲਓ ਵੀ ਇਹ ਸਾਢੇ ਬੱਤੀ ਦੀ, ਸਾਢੇ ਬੱਤੀ ਹਜ਼ਾਰ ਦੀ ਮਿਲ ਜੂਗੀ, ਠੀਕ ਆ ਜੀ।
ਸਾਢੇ ਬੱਤੀ ਦੀ ਪਹੁੰਚ।
ਪਹੁੰਚ ਹੀ ਨਾਲੇ ਸੌ ਕਿਲੋਮੀਟਰ ਤੱਕ, ਠੀਕ ਆ ਜੀ। ਵਿੱਚੋਂ ਪੰਜੀ ਸਤਾਈ ਸੌ ਵੀ ਲੈਸ ਹੋ ਜਾਂਦਾ ਕਿਰਾਇਆ ਵੀ ਵਿੱਚੋਂ, ਠੀਕ ਆ।
ਹਾਂ ਮੁਫਤ ਵਾਲੇ ਭਾ।
ਆ ਮੁਫਤ ਮੁਫਤ ਹੀ ਆ ਰੇਟ। ਇੱਧਰ ਇੱਕ ਸੂਈ ਸੂਈ ਤੁਹਾਨੂੰ ਦਿਖਾ ਦਿੰਦੇ ਆ, ਦੂਜਾ ਸੂਆ, ਠੀਕ ਆ ਜੀ।
ਇਹ ਇਹ ਵੀ ਦੂਜਾ ਸੂਆ ਸੂਈ ਹੈ ਜੀ, ਇਹਦੇ ਮਗਰ ਵੱਛਾ ਲਿਆ ਖੜ ਕੇ,
ਇਹਨੂੰ ਅੱਜ ਕਿੰਨੇ ਕੁ ਦਿਨ ਹੋ ਗਏ ਵੀਰ?
ਇਹਨੂੰ ਹਫ਼ਤਾ ਹੋ ਗਿਆ ਜੀ।
ਲਓ ਵੀ ਹਫ਼ਤੇ ਕੁ ਦੀ ਸੂਈ ਆ। ਬਾਕੀ ਵੈੜ ਵੇਖੋ, ਡੱਬੀ ਰੰਗ ਪ੍ਰਿੰਟ ਆ ਤੇ ਕੱਦ ਇਹਦਾ ਵੀ ਵੱਡਾ
ਇਹਦੇ ਕੋਲ ਵੀਰ ਜੀ ਤੇਰਾਂ ਕਿਲੋ ਹੋਊਗਾ, ਕੋਈ ਦੁੱਧ ਮੰਨ ਲੇ ਕੋਈ ਬੋਲਾ ਮੰਨ ਲੇ, ਤੇਰਾਂ ਦਾ ਵੀ ਭਾਵੇਂ ਸਾਢੇ ਤੇਰਾਂ ਹੀ ਹੋਵੇ।
ਵੀ ਤੇਰਾਂ ਕਿਲੋ ਵੀ ਹਫ਼ਤੇ ਦੀ ਸੂਈ ਥੱਲੇ, ਵੱਛਾ ਮਗਰ ਆ, ਦੂਜਾ ਸੂਆ ਹੈ।
ਹਾਂ ਹਾਂ ਇਹ ਹੈ ਅਗਲੇ ਥਾਂ ਦੀ ਤਿਲ ਹੀ, ਇੱਕ ਦੋ ਧਾਰਾਂ ਆਉਂਦੀਆਂ ਇਸ ਥਾਂ ਉਰਲੇ ਚੋਂ।
ਲਓ ਜੀ ਕਰੋ ਚੈੱਕ ਕਬਹਿਣੀ ਵਾਲੇ ਦੀ।
ਹਾਂਜੀ ਹਾਂਜੀ, ਤਿਲ ਤਿਲ ਹੀ ਮੰਨੋ ਤੁਸੀਂ।
ਲਓ ਵੀ ਸੋ ਤਿਲ ਹੀ ਆ, ਠੀਕ ਆ ਜੀ। ਸੋ ਤਿੰਨੇ ਥਾਣਾ ਦੇ ਵਿੱਚ ਜਾਣੀ ਆ, ਅਗਲੇ ਥਾਣ ਦੀ ਤਿਲ ਆ ਜਿਹੜਾ ਕਬਹਿਣੀ ਵਾਲਾ, ਉਲਟ ਬਹਿਣੀ ਵਾਲਾ ਆ,
ਹਾਂ ਨਾੜਾ ਨੂੜਾ ਵੇਖੋ, ਚੱਡੇ ਤੇ ਕਿਹੜੀਆਂ ਕਿਹੜੀਆਂ ਮੋਟੀਆਂ ਲੱਗੀਆਂ ਖੜੀਆਂ ਜੀ, ਵੇਖੋ ਫਿਰ ਸੀ ਆ ਇਹ ਤਿਲ।
ਆ ਜਿਹੜਾ ਥਾਣਾ ਉਲਟ ਬਹਿਣੀ ਵਾਲਾ, ਠੀਕ ਆ ਜੀ।
ਹਾਂਜੀ
ਆ ਅਗਲੇ ਥਾਣ ਦੀ ਤਿਲ ਆ, ਤੁਹਾਨੂੰ ਦਿਖਾ ਦਈਏ ਲਾਗੇ ਤੋਂ। ਤੇ ਤੇਰਾਂ ਕਿਲੋ ਦੁੱਧ ਆ, ਹਫ਼ਤੇ ਦੀ ਸੂਈ ਆ, ਦੂਜਾ ਸੂਆ, ਵੱਛਾ ਮਗਰ ਆ, ਕੱਦ ਵੱਡਾ ਤੇ ਤੇਰਾਂ ਕਿਲੋ ਦੁੱਧ।
ਇਹਨੂੰ ਕਰ ਦੋ। ਹਾਂਜੀ,
ਬਾਕੀ ਚਲੋ ਵੱਛੀ ਅਜੇ ਸਟਾਰਟਿੰਗ ਹੈ, ਚਵਾਈ ਜਾਊਗੀ ਚੌਦਾਂ ਚੌਦਾਂ ਲੀਟਰ ਪੰਦਰਾਂ।
ਚੌਦਾਂ ਪੰਦਰਾਂ ਕਿਲੋ ਦੁੱਧ ਵੀ ਦੀ ਚੋਣਾ ਕਰ, ਢਾਂਚਾ ਵੱਡਾ ਨਾ, ਦੁੱਧ ਦੇਣਾ ਢਾਂਚੇ ਨੇ।
ਹਾਂ ਵੱਡਾ ਢਾਂਚਾ ਬਸ। ਆਹ ਦੇਖੋ, ਠੀਕ ਹੈ ਵੀ।
ਲਓ ਵੀ ਠੀਕ ਆ ਜੀ। ਸੋ ਬਿਲਕੁਲ ਮਾਲ ਜਾਇਜ਼ ਰੇਟਾਂ ਦੇ ਉੱਤੇ ਆ, ਜਿਹੜਾ ਮਰਜ਼ੀ ਮੇਰਾ ਭਰਾ ਖਰੀਦਦਾਰੀ ਕਰ ਲੇ। ਸੂਤਰ ਦੇ ਰੇਟ ਹੁੰਦੇ ਆ।
ਇਹਦੇ ਸੇਲ ਵਾਲਾ ਕੰਮ ਹੋਇਆ ਪਿਆ ਕਿ ਜਿੰਨੇ ਜਿੰਨੇ ਆਪਾਂ ਮੁੱਲ ਪਾਦੇ ਸੇਲ ਵਾਲਾ ਗੱਲ ਆ। ਇਹ ਮਾਲ ਸੁਥਰਾ, ਇਹ ਨਹੀਂ ਵੀ ਮਤਲਬ ਸੇਲ ਸੇਲ ਦੇ ਵਿੱਚ ਮਾਲ ਕੋਈ ਨਿਕੰਮਾ, ਮਾਲ ਸੋਨੇ ਵਰਗਾ ਹੋਊਗਾ।
ਸੇਲ ਸੇਲ ਹਾਂ, ਇੱਕ ਮਾਲ ਇੱਕ ਇੱਕ ਸਮਾਨ ਮਿਲਣਾ ਮੌਲਾਂ 'ਚ, ਇੱਕ ਮਿਲਣਾ ਰੇਹੜੀਆਂ ਤੋਂ, ਤੇ ਉਹਦੇ ਬਾਅਦ ਕਿਸੇ ਨਾ
ਕਿ ਮਾਲ ਮਾਲ ਮੌਲਾ ਵਾਲਾ ਤੇ ਰੇਟ ਰੇਹੜੀ ਵਾਲਾ, ਹਨਾ?
ਹਾਂ ਹਾਂ ਆ ਆ ਮਾਲ ਮੌਲਾਂ ਵਾਲਾ ਤੇ ਰੇਟ ਰੇਹੜੀਆਂ ਵਾਲਾ, ਗੱਲ ਇਹੋ ਬਣ ਗਈ ਸਤਨਾਮ ਬਾਈ।
ਇਹ ਨੀ ਰੇਟ ਰੇਹੜੀ ਵਾਲਾ। ਹਾਂ ਹਾਂਜੀ।
ਅੱਛਾ ਵੀਰ ਸਤਨਾਮ, ਤਾਜੀ ਸੱਜਰ ਆ ਕਿੰਨੇ ਦੀ ਦੇ ਦੇ ਆ? ਆੜੀ ਚੱਲਣ
ਇਹਦਾ ਵੀਰ ਜੀ ਮੁੱਲ ਭਾਵੇਂ ਦਾ ਪੈਂਤੀ ਛੱਤੀ ਕਰ ਲਈਏ, ਇਹਦੀ ਆਪਾਂ ਕਰ ਦਾਂਗੇ ਇਕੱਤੀ ਹਜ਼ਾਰ ਦੀ ਦੇ ਦਾਂਗੇ ਜੀ।
ਹਾਂ ਇਕੱਤੀ ਦੀ, ਇਕੱਤੀ ਦੀ।
ਸਗਨ ਸਕੀਮ ਆ, ਇਕੱਤੀ ਦੀ ਪਹੁੰਚ ਪਹੁੰਚ ਵੀ ਕਰਦੇ ਲਾ ਲਓ, ਦੋ ਹਜ਼ਾਰ ਭਾੜਾ ਪੱਚੀ ਸੌ ਨਿਕਲ ਗਿਆ ਤੇ ਵੇਖ ਲਓ ਮਗਰ ਅਠਾਈ ਸਤਾਈ ਹਜ਼ਾਰ ਦਾ ਮਾਰ ਹੈਗਾ ਸਾਰਾ।
ਅੱਛਾ ਹਾਂ, ਲਓ ਵੀ ਇਹ ਇਕੱਤੀ ਹਜ਼ਾਰ ਦੀ ਮਿਲ ਜੂਗੀ, ਠੀਕ ਹੈ ਜੀ।
ਹਾਂ
ਸੋ ਪਹੁੰਚ ਵਿੱਚ ਬੱਚਾ ਮਗਰ ਬੱਚਾ ਤੁਹਾਨੂੰ ਦਿਖਾ ਦਿੰਦੇ ਆ, ਤੇ ਚੋਣ ਜਵਾਬ ਦੀ ਚੰਗੀ ਆ।
ਫਿਰ ਇਹ ਆਪਣੀ ਤਿੰਨਾਂ ਥਾਂ ਦੀ ਇਹ ਨਾ ਵੀ ਉਹ ਕੋਈ ਆ ਕੇ ਵੀ ਦੂਜੇ ਤਿੰਨ ਉਹ ਹੋਣਗੇ। ਦੇਖੋ
ਆਹ ਲਓ ਜੀ, ਇਹ ਅਗਲਾ ਪਿਛਲਾ ਥਾਣੇ ਮਗਰਲੇ ਦੋਵੇਂ ਥਾਣ ਕਰੋ ਚੈੱਕ, ਠੀਕ ਹੈ। ਤੇ ਬਾਕੀ ਤਾਂ ਵਰਦੀ ਆ ਕਰਮ ਵਾਲੀ ਪੂਰੀ, ਵੇਖੋ ਮੋਟੀ ਗੰਨੇ ਵਰਗੀ ਧਾਰ ਆ।
ਚਵਾਈ ਬਹੁਤ ਜ਼ਿਆਦੀ ਚਵਾਈ ਦਾ ਨਹੀਂ ਕਰਦਾ ਕਿਉਂ ਉਹਨਾਂ ਦੇ ਵੀਰ ਜੀ।
ਆਹ ਲਓ ਜੀ, ਸੋ ਜਿਹੜੀ ਗੱਲ ਹੈਗੀ ਆ ਉਹ ਪਹਿਲਾਂ ਦੱਸ ਦਿੱਤੀ ਜਾਊਗੀ।
ਚਲੋ ਹਾਂ ਮਹਾਰਾਜ ਤੋਂ ਡਰ ਕੇ ਨਹੀਂ ਚੋਣ ਦਾ ਨਾ ਆਪਣਾ ਕੋਈ ਡੰਗਰ ਮਾੜਾ ਹੋਊ।
ਹਾਂ ਲਓ ਵੀ ਇਕੱਤੀ ਹਜ਼ਾਰ। ਸੋ ਬੱਚਾ ਦਾ ਤੁਹਾਨੂੰ ਦਿਖਾ ਦਿੰਦੇ ਆ, ਆਹ ਬੱਚਾ ਜੇ ਇਹਦੇ ਮਗਰ ਮੇਲ ਕਾਫ
ਆਹ ਨਾੜੂ ਦੇ ਬੱਚਾ ਵੀ ਇਹਦਾ ਨਾਲ ਹੀ ਨਾੜੂ ਜਿਹਾ ਲੱਗਾ ਜੀ।
ਆਹ ਵੇਖੋ। ਹਾਂ, ਸੋ ਹਫ਼ਤੇ ਕੁ ਦਾ ਬੱਚਾ।
ਹਾਂਜੀ
ਤੇ ਇਹ ਅੱਜ ਮਾਲ, ਇਹ ਅੱਜ ਪਸ਼ੂ ਆ ਦੋਸਤੋ ਵੀਰ ਸਤਨਾਮ ਸਿੰਘ ਹੋਣਾ ਦੇ ਕਿੱਲੇ ਤੇ। ਸੋ ਸਾਰੇ ਨਾਗ ਆਪਾਂ ਤੁਹਾਨੂੰ ਦਿਖਾ ਦਿੱਤੇ ਆ, ਪੰਜ ਮੱਝਾਂ ਦਿਖਾਈਆਂ ਨੇ, ਤਿੰਨ ਵਹਿੜਾਂ ਦਿਖਾਤੀਆਂ ਨੇ, ਠੀਕ ਆ। ਤੋਕੜ ਤੋਕੜ ਗੱਬਣ ਵਿੱਚੋਂ ਕੁਝ ਕੁ ਬਗੈਰ ਬੱਚਿਓਂ, ਠੀਕ ਆ ਜੀ, ਮੱਝਾਂ ਜਾਇਜ਼ ਰੇਟਾਂ ਦੇ ਉੱਤੇ ਆ। ਸੋ ਜਿਹੜਾ ਵੀ ਪਸ਼ੂ ਜਚੂਗਾ, ਪਸੰਦ ਆਊਗਾ, ਇੱਥੇ ਆਣ ਕੇ ਚੋਲੋ, ਤਸੱਲੀ ਕਰ ਲਓ। ਤੇ ਸਤਨਾਮ ਵੀਰ ਇੱਕ ਨੰਬਰ ਕਰ ਦਿਓ ਸਾਂਝੇ।
ਨੰਬਰ ਆਪਣਾ ਹੈਗਾ ਵੀਰ ਜੀ ਚੁਰਾਨਵੇਂ ਛੇ ਪਚਵੰਜਾ ਉਨਾਹਠ ਨੌ ਛਪੰਜਾ, ਪਿੰਡ ਕੈਰੋਂ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ ਹੈ ਜੀ।
ਠੀਕ ਹੈ ਮਹਾਰਾਜ।
ਹਾਂਜੀ
ਲਓ ਵੀ ਭਰਾਵੋ, ਠੀਕ ਆ ਜੀ। ਸੋ ਇਹ ਅੱਜ ਦੋਸਤੋ ਅੱਠ ਕੁ ਨਾਗ ਸੀਗੇ, ਅੱਠੇ ਦੇ ਅੱਠੇ ਨਾਗ ਆਪਾਂ ਤੁਹਾਡੇ ਨਾਲ ਸਾਂਝੇ ਕਰ ਦਿੱਤੇ ਆ, ਦਿਖਾ ਦਿੱਤੇ ਆ। ਮੁੰਡੇ ਵੀ ਬੜੇ ਖੁਸ਼ ਆਏ, ਤਿਆਰੀ ਵਾਹਵਾ ਚਿਰ ਦੀ ਕਰੀ ਜਾਂਦੇ ਫਿਰ।
ਹਾਂ ਤਿਆਰੀ ਤਾਂ ਸਵੇਰ ਦੇ ਲੱਗੇ ਲਾਈਟ ਚੱਲ ਜਾਂਦੀ ਹੈ ਨਾ, ਇਹ ਹਿਸਾਬ ਨਾਲ।
ਹਾਂ ਹਾਂ, ਵੀ ਨੌ ਵਜੇ ਤੱਕ ਲਾਈਟ ਰਹਿੰਦੀ, ਨੌ ਸਾਢੇ ਨੌ ਵਜੇ ਤੱਕ।
ਹਾਂਜੀ ਆਹ ਤੇ ਉਹ ਸਵੇਰ ਦੇ ਵਿਚਾਰੇ ਉੱਠਦੇ ਆ ਸਾਰੀ ਚਾਹ ਚੂਹ ਪੀ ਕੇ ਫਿਰ ਲਾ ਦੇ।
ਹਾਂ ਹਾਂ ਹਾਂ, ਨਹੀਂ ਲਸ਼ਕਾਈਆਂ ਪੂਰੀਆਂ ਮੁੰਡਿਆਂ ਨੇ ਕਿ ਰੀਝ ਲਾਈ ਹੈ ਕਿ ਵੱਟ ਕੱਢਤੇ ਪਏ
ਨਹੀਂ ਨਹੀਂ ਵੱਟ ਕੱਢ ਦਿੰਦੇ ਬਿਲਕੁਲ। ਇਹਦਾ ਵੀਰ ਜੀ ਸਾਰੇ ਮਤਲਬ ਜੀਆਂ ਦਾ ਸਹਿਯੋਗ ਹੋਵੇ ਫਿਰ ਕੰਮ ਚੱਲਦੇ ਜੀ, ਇਕੱਲੇ ਨਾਲ ਨਹੀਂ ਗਾ ਕੰਮ ਕੋਈ ਵੀ ਚੱਲਦਾ।
ਸਾਰਿਆਂ ਨਾਲ, ਸਾਰਿਆਂ ਨਾਲ, ਇਕੱਲੇ ਨਾਲ ਨਹੀਂ। ਇਹ ਇੱਕ ਟੀਮ ਹੀ ਆ, ਆਪਦੇ ਪਰਿਵਾਰਕ ਮੈਂਬਰਾਂ ਦੀ ਟੀਮ ਹੀ ਹੁੰਦੀ ਆ, ਹਨਾ।
ਬੰਦਿਆਂ ਦੀ ਜਾਇਜ਼ ਸੈਣੇ ਵੀ ਆਂਦੇ ਬੰਦੇ ਜੇ। ਹਾਂ ਹੁਣ ਜਿੱਦਾਂ ਮੰਨ ਲਓ ਹੁਣ ਸਾਡਾ ਸ਼ੇਰ ਆ, ਇਹ ਤੇ ਇਹਦੀ ਡਿਊਟੀ ਵੀ ਨੇ ਗੋਹ ਵਾਲੀ ਭੁੰਜੇ ਟਿਕਣ ਦੇਣਾ,
ਹਾਂ
ਜੋ ਮਰਜ਼ੀ ਹੋ ਜੇ, ਤੇ ਉਹਦੇ ਸ਼ੇਰ ਨੇ ਨਵਾ ਨੂੰ ਦੇਣੀ ਆ ਤੇ ਮੈਂ ਬਾਹਰ ਅੰਦਰ ਹੈ ਨਹੀਂ ਨਾਲ।
ਹਾਂ ਠੀਕ, ਇਸੇ ਤਰ੍ਹਾਂ ਹੀ
ਚਲੋ ਪੜ੍ਹਾਈ ਪੜ੍ਹੂਈ ਚੱਲੀ ਜਾਂਦੀ ਉਹਨੂੰ ਹੁਣ, ਉਹ ਮਤਲਬ ਦਸਵੀਂ ਦੇ ਦਿੱਤੇ ਪੇਪਰ ਤੇ ਹੁਣ ਪਊਗਾ ਗਾਂਹ।
ਆ।
ਹਾਂਜੀ ਹਾਂਜੀ ਹਾਂਜੀ।
ਚਲੋ ਚਲੋ, ਨਹੀਂ ਨਹੀਂ, ਨਾਲ ਨਾਲ ਪੜ੍ਹਾਈ ਵੀ ਜ਼ਰੂਰੀ ਆ, ਦੇਖਿਆ ਹੀ ਆ।
ਫਿਰ ਆਪਣੀ ਚਲੋ ਹੁਣ ਕਈ ਬੰਦੇ ਆਖ ਦਿੰਦੇ ਵੀ ਆ ਕੋਈ ਕਹਿੰਦਾ ਮੈਂ ਸ਼ੌਕ ਨਾਲ ਕਰਦਾ, ਕੋਈ ਕਿਤਨਾ ਕਰਦਾ, ਵੀ ਚਲੋ ਸ਼ੌਕ ਤੇ ਹੈਗਾ ਹੀ ਹੈਗਾ, ਨਾਲ ਆਪਣੀ ਰੋਜੀ ਰੋਟੀ ਹੈ ਜੀ।
ਆ ਰੋਜੀ ਰੋਟੀ ਆ, ਬਿਲਕੁਲ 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 ਜੀ, ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਗੱਲ ਆਪਾਂ ਮਤਲਬ ਹੈ ਕਿ ਨਹੀਂ, ਇਹਨਾਂ ਦੇ ਸਿਰੋਂ ਕਰਮਾਂ ਕਹਿੰਦੇ ਖਾਂਦੇ ਆ। ਹਾਂਜੀ
ਲਓ ਵੀ ਦੋਸਤੋ, ਇਹ ਗੱਲਬਾਤ ਆ, ਇਹ ਅੱਜ ਮਾਲ ਆ ਵੀਰ ਸਤਨਾਮ ਸਿੰਘ ਹੋਣਾ ਦੇ ਕੋਲ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਨਾਲ। ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।